ਬਾਊ ਆ ਚੁੱਕਿਆ ਆ ਰੌਣਕਾਂ ਲੱਗ ਚੁੱਕੀਆਂ ਆ।
ਵਿੱਚ ਮੈਦਾਨ ਦੇ।
ਇਹ ਦੀਵਾਲੀ ਦੇ ਐਤਕੀ ਮਿਸ ਦੀਵਾਲੀ ਤੇ ਕਿਉਂ ਨਹੀਂ ਆਇਆ ਸੱਚੀ ਦੱਸ।
ਨਹੀਂ ਦੀਵਾਲੀ ਤੋਂ ਪਹਿਲੇ ਤੇ ਗਿਆ ਸੀ ਮੈਂ।
ਨਹੀਂ ਗਿਆ ਤੇ ਹੈ?
ਚੰਗਾ ਹੋਇਆ ਇਹਨੇ ਬਚਾ ਲਿਆ ਇਹਨੇ ਵੀ ਵਾੜ ਦੇਣਾ ਸੀ ਇਹਨੇ ਅਸੀਂ ਆਪ ਹੀ
ਆਹ ਦੇ ਲੈ ਨੇ ਕੀ ਕੀਤਾ ਆ।
ਉਹ ਵੇਖਣੀ ਤੇ ਇਹਨੂੰ ਕੀ ਹੋਇਆ?
ਹੈ? ਇਹਨੇ ਨਾ ਭੂਹੇ ਚੜ ਗਿਆ ਐਦਾਂ ਨਾ ਫੜ ਲਿਆ ਮੈਂ ਕਿਹਾ ਥੱਲੇ ਸੁੱਟ ਦੇ।
ਨਹੀਂ ਯਾਰ ਨਹੀਂ ਸਰਦਾਰ ਪੂਰਾ ਹੀ
ਬੰਦਾ ਯਾਰ ਕ- ਅੱਗ ਨਾਲ ਤੇ ਪਾਣੀ ਨਾਲ ਕੋਈ ਖੇਡ ਹੈਗਾ।
ਨਾ ਜੀ ਨਾ ਬਿਲਕੁਲ ਨਹੀਂ ਕੋਈ ਤੋੜਨਾ ਤੇ ਮੈਂ ਤੂੰ ਕਹਿਣਾ ਸੀ
ਇੱਧਰ ਆ ਜਾ ਕੁਰਸੀ ਤੇ। ਇੱਧਰ ਸਾਡੀ ਮਿਸ ਬੰਦਨਾ ਆ।
ਮਾਡਲਸ ਤਿਆਰ ਆ।
ਬੀਬੀ ਨਾਲ ਵੀ ਮੈਂ ਫਤਿਹ ਸਾਂਝੀ ਕਰਕੇ ਆਵਾਂ। ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਆ ਮੇਰੀ ਬੀਬੀ ਦੀ।
ਹਾਂਜੀ ਚੜ੍ਹਦੀ ਕਲਾ ਜੀ।
ਪਹਿਲਾਂ ਹੱਥ ਮਿਲਾ ਮੇਰੇ ਨਾਲ।
ਲਓ ਜੀ ਮਹਾਰਾਜ।
ਲੋਕੀ ਕਹਿੰਦੇ ਬੀਬੀ ਨਾਲ ਕੱਲ ਵਲੌਗ ਨਹੀਂ ਪਾਇਆ ਦੋ ਤਿੰਨ ਦਿਨ ਹੋ ਗਏ ਆ।
ਕਿੱਧਰ ਕਿੱਧਰੋਂ ਆਏ ਕਿੱਧਰੋਂ ਫਿਰਦੇ ਆਏ?
ਇਹ ਤਾਂ ਟਰਾਲੀ ਛੱਡਣ ਗਿਆ ਸੀ ਪਹਿਲਾਂ।
ਅੱਛਾ।
ਤੇ ਫਿਰ ਜਗਤਾਰ ਹੋਣਾ ਕੋ ਦੋ ਮਿੰਟ ਬਹਿ ਗਿਆ ਚਾਹ ਚੂ ਪੀਣ ਲੱਗ ਪਏ ਰੋਟੀ ਖਾ ਲਈ ਉੱਥੇ।
ਚੰਗਾ ਜਗਰਾਤ ਕਰਦਾ ਕੰਮ ਤਾਂ ਤੂੰ
ਆ ਜੰਗਲਾਤ 'ਚ ਹੀ ਕਰਦਾ ਉਹ ਜਗਤਾਰ ਜੰਗਲਾਤ 'ਚ ਹੀ ਕਰਦਾ ਆ। ਹਾਂ। ਤੇ ਤਾਂ ਕਰਕੇ ਫਿਰ ਕੋ ਕਿੱਦਾਂ ਬਹਿ ਕੇ ਜਾਂਦੇ ਤੇਰੀ ਇੱਜ਼ਤ ਕਰਦੇ ਆ।
ਜਗਰਾਤ ਤੇਰੀ ਜਾ ਤੇਰੇ ਜ਼ਿਆਦੇ ਯਾਰ ਆ।
ਮੇਰੇ ਕਰਕੇ ਆਉਂਦੇ ਆ।
ਮੇਰੇ ਤੇਰੇ ਕਰਕੇ ਨਹੀਂ ਮੇਰੇ ਕਰਕੇ ਆਉਂਦੇ ਆ।
ਤੇਰੇ ਕਰਕੇ ਗੱਲ ਹੀ ਆਉਂਦੇ ਆ। ਯਾਰਾਂ ਕੋ ਯਾਰ ਆਉਂਦੇ ਆ ਤੇਰੇ ਕੋ ਬੁੱਢੜ ਕੋ ਆ ਕੇ ਕੀ ਕਰਨਾ?
ਲੈ ਮੈਨੂੰ
ਬੁੱਢੜ ਕੋ ਕਹਿੰਦੇ ਆ ਬੁੱਢੀ ਸਾਡੀ
ਕਿਉਂ ਮੈਨੂੰ ਮੈਨੂੰ
ਬੀਬੀ ਸਹੇਲੀ ਤਾਂ ਆਉਂਦੀ ਵੇਖੀ ਨਹੀਂ
ਕੋ ਆ ਕੇ ਕੀ ਕਰ ਮਿਲਣ ਆਉਂਦੇ ਸੁਪਰਸਟਾਰ ਆ ਤੂੰ?
ਮੈਂ ਆਹੋ।
ਤੂੰ ਸੈਲੀਬ੍ਰਿਟੀ ਆ?
ਉਹ ਚੱਲ ਗੱਲਾਂ ਨਾ ਬਹੁਤੀਆਂ ਵਾਧੂ ਕਰ।
ਹੈਂ?
ਭੌਂਕਣ ਲੱਗ ਪਿਆ ਆ ਕੇ ਸਵੇਰ ਦਾ ਗਿਆ ਕਿਤੇ ਉਹ।
ਵੀ ਭੌਂਕਣ ਨਾ ਮੈਨੂੰ ਕਿਹਾ ਕਰ ਹੋਰ ਜੋ ਮਰਜ਼ੀ ਕਹਿ ਲਿਆ ਕਰ ਮੈਂ ਕੋ ਕੁੱਤਾ ਨਹੀਂ ਹੈਗਾ।
ਤਾਂ ਕੁੱਤਾ ਹੀ ਆ, ਹੋਰ ਕੀ ਹੈ ਸਾਰੇ ਫਿਰ ਫੁਰ ਕੇ ਕਰੇ ਕਿੱਥੋਂ ਆਇਆ ਤੇ ਕਿੱਥੋਂ ਨਹੀਂ। ਸਵੇਰ ਦਾ ਹੁਣ ਮੈਂ ਦੇਖਿਆ।
ਨਹੀਂ ਉਹਨੂੰ ਤੇ ਬੋਲਿਆ ਨਹੀਂ ਜਾਂਦਾ ਜਿਹੜੀ ਮੇਰੇ ਨਾਲ ਗਾਲਾਂ ਕੱਢੀ ਜਾਂਦੀ ਤੇ ਮੈਨੂੰ ਬੜੀ ਛੇਤੀ ਭੌਂਕਣ। ਮੈਂ ਤੇਰੇ ਨਾਲ ਜਿੰਨਾ ਮਰਜ਼ੀ ਕਰ ਲਾਂ ਮੇਰੇ ਤੁਸੀਂ ਦੁਸ਼ਮਣ ਹੀ ਆ।
ਰੋਟੀ
ਦੁਸ਼ਮਣੀ ਆ ਤੇਰੇ ਆ ਲੈ ਆ
ਹੈਂ? ਹਾਂ।
ਕਹਿ ਲਈ
ਦੇ ਲੈ ਖਾਣਾ ਤੁਹਾਡੇ ਲਈ ਆਇਆ ਦੇਖੋ
ਖਾਣਾ ਵੇਲੀ ਆ।
ਓਏ ਉਹ ਇਹਦੇ ਸਾਹਮਣੇ ਕੱਲ ਹੀ ਲੈਣ ਦਾ ਮੁੜ ਕੇ ਤੈਨੂੰ ਪਤਾ ਹੀ ਆ ਫੇ
ਉਹ ਤੇਰਾ ਭਲਾ ਆਹ ਦੇਖ ਲੈ ਮੈਂ ਕੱਢਤੀ ਨਜ਼ਰ ਇਹਦੀ।
ਆ ਦੇ ਲੈ ਤੇ ਉਹ ਤੁਹਾਡਾ ਰਾਮ ਤੇਰੇ ਨਾਲ ਕੋਈ ਦਫਾ ਹੋ ਜਾਓ ਮੈਂ ਬਿਲਕੁਲ ਕੋਈ ਨਹੀਂ ਕਰਨੀ।
ਓਏ ਉਹਨੇ ਬੀਬੀ ਕੱਢਤਾ ਵਿੱਚੋਂ।
ਆਪ ਦੇਖ ਤਾਂ ਸਹੀ। ਚਲੇ ਜਾ ਇੱਥੇ ਲੱਗ ਮੇਰੇ ਦਫਾ ਹੋ ਜਾਓ।
ਆਹ ਕੜਾਹ ਪ੍ਰਸ਼ਾਦ ਕਿੱਥੋਂ ਆ ਗਿਆ ਫੁਲਕਿਆਂ 'ਚ?
ਓਏ ਇਹ ਨਜ਼ਰ ਪੱਕੀ ਹੋਣ ਲੱਗੀ ਨਜ਼ਰ ਪੱਕੀ।
ਇਹ ਬਣਾਉਂਦੀ ਹੁੰਦੀ ਐ ਐਤਵਾਰ ਨੂੰ ਵੀ ਬਣਾਉਂਦੀ ਹੈ ਤੇ ਨਹੀਂ
ਇਹ ਅੱਜ ਐਤਵਾਰ ਆ ਅੱਜ ਤਾਂ ਸੋਮਵਾਰ ਆ।
ਕੱਲ ਦਾ ਬਚਿਆ ਹੋਣਾ
ਐਤਵਾਰ ਦਿਨ ਨਹੀਂ ਇਹ ਦੇ ਦੇਗ ਕਿਸੇ ਦਿਨ ਬਣਾਉਂਦੀ ਹੈ ਦੇਗ ਨਹੀਂ ਤਾਂ
ਮੈਂ ਤੈਨੂੰ 20 ਵਾਰੀ ਕਹਿੰਦਾ ਰੋਟੀ ਨਾ ਸਾਹਮਣੇ ਖਾਇਆ ਕਰ ਨਾ ਸਾਹਮਣੇ ਖਾਇਆ ਕਰ ਪਰ ਤੂੰ ਨਹੀਂ ਹਟਦਾ।
ਯਾਰ ਕੱਢਤੀ ਇਹਦੀ ਮੈਂ।
ਰੋਜ਼ ਬਣਾਉਂਦੇ
ਕੱਢਤੀ ਆ ਨਾ ਬੁਰਕੀ ਇਹਦੀ
ਆਹ ਦੇਖ।
ਮੇਰੇ ਲੱਗ ਦਫਾ ਹੋ ਜਾ ਦਫਾ ਮੇਰੇ ਲਾਗੋਂ ਮੈਨੂੰ ਕੋਈ ਮੇਰੇ ਗੱਲ ਨਹੀਂ ਕਰਨੀ ਮੈਂ ਕੋਈ।
ਆਏ ਉਹ ਵਾਰਤੀ ਆ ਉਹਦੇ। ਬੀਬੀ ਇਹ ਤੂੰ ਨਜ਼ਰ ਸੱਚੀ ਲਾਉਣੀ ਇਹ ਕਿਉਂ ਕਹਿੰਦਾ ਇਦਾਂ
ਨਹੀਂ ਇਹ ਇਹ ਮੈਂ ਏਦਾਂ ਮੇਰੀ ਨਜ਼ਰ ਲੱਗਦੀ ਉੱਦਾਂ ਮੇਰੀ ਨਜ਼ਰ ਨਹੀਂ ਲੱਗਦੀ।
ਆਹ ਰੋਟੀਆਂ 'ਚ ਕੜਾਹ ਪ੍ਰਸ਼ਾਦ ਕਿੱਥੋਂ ਆ ਗਿਆ?
ਮੈਨੂੰ ਭੌਂਕਣ ਨਹੀਂ ਮੈਨੂੰ ਭੌਂਕਣ ਨੂੰ ਦੱਸ ਦੇਣਾ ਉਹ ਨੀ ਨਜ਼ਰ ਲੱਗਦੀ ਹੈਂ
ਅੱਛਾ ਰੋਟੀ 'ਚ ਰੱਖਿਆ ਸੀ ਅੱਛਾ ਚੱਲ ਤੇਰੇ ਕਰਮਾਂ 'ਚ ਤੂੰ ਖਾ ਇੱਥੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਪ੍ਰਸ਼ਾਦ ਕੀ ਚੀਜ਼ ਹੁੰਦੀ ਕਦਰ ਕਿੱਦਾਂ ਕਰੀਏ ਪ੍ਰਸ਼ਾਦ ਦੀ। ਜਿਹਦੇ ਕਰਮਾਂ 'ਚ ਉਹਨੇ ਖਾਣਾ ਰੱਖਿਆ ਸਗਾਤ ਲਈ ਇਹਨੇ ਖਾਣਾ ਨਹੀਂ ਮੈਂ ਤਾਂ ਤੈਨੂੰ ਤਾਂ ਦੇ ਦੇਣੀ ਨਹੀਂ ਹੋਰ ਵੀ ਕੋਈ ਹੈਗੇ ਇੱਥੇ।
ਤਾਂ ਤੂੰ ਤੂੰ ਕਿਸੇ ਨੂੰ ਦਿੱਤਾ ਨੀ ਤੇ ਮੈਂ ਕਿੱਥੋਂ ਖਾਣਾ ਈ ਅੱਛਾ ਹੋਰ ਵੀ ਹੈਗੇ। ਆ ਦੇਖ ਲਾਗੜ ਭਾਗੜ।
ਆ ਫੜ ਪਾਣੀ ਤੈਨੂੰ ਮੈਂ ਨਾਲੇ ਕਿਹਾ ਵੀ ਥੱਲੇ ਰੋਟੀ ਬਹਿ ਖਾਈ ਤੂੰ ਇੱਥੇ ਬਹਿ ਕੇ ਸਾਰਿਆਂ ਸਾਹਮਣੇ ਬਹਿ ਕੇ ਆਣ ਕੇ।
ਕਰ ਲਾ ਬੇਇੱਜ਼ਤੀ ਕੋਈ ਗੱਲ ਨਹੀਂ
ਤਾਂ ਮੇਰੀ ਤਾਂ ਉਹ ਨਜ਼ਰ ਦੀ ਮੇਰੀ ਦੀ ਕੱਢ ਦਿੱਤੀ ਥੱਲੇ ਸੁੱਟਤੀ ਹੈ ਜਿਹੜੇ ਉਹ ਤੁਹਾਡਾ ਲੱਖ ਲਾਹਨਤ ਜੰਮਣ ਦੇ ਸਿਰ ਤੇ।
ਤੇ ਸ- ਤੇ ਸਹੀ ਕੀਤਾ।
ਨਹੀਂ ਤਾਂ ਫਿਰ ਮੇਰੇ ਲਾਗੇ ਕਾਹਦੇ ਆਉਂਦੇ
ਇਸ ਘਰ ਦੇ ਵਿੱਚ ਜੇ ਤੇਰੇ ਤੋਂ ਅਸੀਂ ਹਰ ਇੱਕ ਗੱਲ ਦੱਸ ਕੇ ਕਰੀਏ ਤੁਹਾਡੀ ਕਦੀ ਚੜ੍ਹਾਈ ਨਾ ਹੋਵੇ।
ਮੇਰੇ ਲਾਗੇ ਨਹੀਂ ਆਉਣੇ ਚਲੇ ਜਾ ਦਫਾ ਹੋ ਜਾਓ ਇੱਥੋਂ।
ਰਹਿਣ ਚਾਹ ਚਾਹ ਰਹਿਣ ਦੇ ਬੀਬੀ ਗੁੱਸੇ 'ਚ ਚਾਹ ਨਾ ਪੀ
ਆ ਕੀ ਦਿੱਤਾ ਹੀ ਹੁਣ ਇਹਨੂੰ? ਚਾਹ ਚਾਹ ਇਹਨੂੰ ਹੋਰ ਹੋਰ ਜੂਸ ਲਿਆ ਕੇ ਦੇ ਇਹਨੂੰ ਚਾਹ ਲਿਆ ਕੇ ਦੇਤੀ ਆ।
ਸੁਆਹ ਦੇ ਲੈ ਕੇ।
ਉਹ ਬੀਬੀ ਬਾਊ ਕਿਦਾ
ਯਾਰ ਕਿੱਡਾ ਇਹਦਾ ਦਿਲ ਹੌਲਾ ਨਾ।
ਹੈਂ?
ਕੋਈ ਤਾਂ- ਆਪੇ ਭਾਵੇਂ ਸੱਤਾਂ ਘਰਾਂ ਚ ਮੰਗ ਕੇ ਖਾ ਲੇ ਜਦੋਂ ਤੁਹਾਡੇ ਘਰ ਕਹਿੰਦਾ ਦੋ ਰੋਟੀਆਂ ਖਾਧੀਆਂ ਨਹੀਂ ਇਹਨੂੰ ਘਬਰਾ ਪਿਆ।
ਲੱਖ ਦੇ ਮੂੰਹ ਤੇਰਾ ਲੱਖ
ਮੈਂ ਖਾ ਲਈ ਸੱਸ ਪੁੱਸੇ
ਬਾਬਾ
ਲਾਂ ਤੇ ਗਿਆ ਸਭ ਹੀ ਤੇਰਾ ਤੇਰੇ ਮੂੰਹ ਤੇਰਾ ਹੈ।
ਚਾਹ ਪੀਓ ਜਿਹੜੀ ਰੋਟੀ
ਬਾਬਾ ਚਾਹ ਮੈਂ ਬਾਊ ਬਾਊ।
ਕੀ
ਹਰਾਮ ਜਾਦਿਓ ਮੈਂ ਤੁਹਾਡੇ ਤੇ ਜਾਨ ਤੇ ਲਈ ਤੁਸੀਂ ਕੰਜਰੋ ਮੈਨੂੰ ਏਦਾਂ ਕਹਿੰਦੇ ਹੋ। ਚੱਲ ਬੇਟਾ ਮੂੰਹ ਤੁਹਾਡਾ
ਬੀਬੀ ਹੋਲ ਤੇ
ਬੀਬੀ ਮੈਂ ਬਹੁਤ ਇੰਨੀ
ਚੱਲ
ਤਾਂ ਤੈਨੂੰ ਪੈਣ ਦੇਣਾ
ਪੀ
ਦਫਾ ਹੋ ਜਾਓ।
ਹੋਲ ਤੇ ਤੈਨੂੰ ਪਿਆ ਹੁੰਦਾ ਮਾੜਾ ਜਿਹਾ। ਜਦੋਂ ਤੂੰ ਜਦੋਂ ਮੈਂ ਥਾਲੀ ਲੈ ਗਿਆ ਤੂੰ ਏਦਾਂ ਗਿਆ ਆ ਗਈ ਰੋਟੀ।
ਹਾਏ ਲੱਖ।
ਆ ਸਾਬੀ ਦੇ ਹਿੱਸੇ ਦੀ ਚਾਹ ਵੀ ਪੀ ਲੋ
ਆਓ।
ਕਿਉਂ ਮੈਂ ਕੋ ਪੀ ਲਵਾਂ?
ਨਜ਼ਰ ਨਾ ਲੱਗੂ ਉਹਦੀ ਰੋਟੀ ਨੂੰ।
ਮੈਂ ਮੈਂ ਆਪਣੀ ਵੀ ਚੁੱਕ ਕੇ ਗਲਾਸੀ ਮਾਰਦੀ
ਆ ਵੀ ਹਲ
ਵਾਹ
ਹਾਂ। ਹਾਂ ਕਿਆ ਮੈਂ ਕਦੇ ਦੇਖੀ ਨਹੀਂ ਗੀ।
ਬੀਬੀ ਬੀਬੀ ਕੱਲ ਦੀ ਆਈ ਨੀ ਤੇ ਹੁਣ ਬੜੀ ਆਣ ਕੇ ਹਨਾ ਕੱਲ ਵੇਖਿਆ ਕੱਲ ਕੱਲ ਤੂੰ ਕਿੰਨੀਆਂ ਆਵਾਜ਼ਾਂ ਮਾਰੀਆਂ ਕੀਪਾਂ ਕੀਪਾਂ ਕਿਹਾ ਨਾ।
ਨਹੀਂ ਨਹੀਂ ਮੈਂ ਮੈਂ ਕਿਹਾ ਹੋਰ ਬਥੇਰਾ ਕੋਈ ਲਾਡ ਲਾਡ ਦੇ ਨਾਲ ਕਿੰਨੀਆਂ ਬਾਤਾਂ ਮਾਰੀਆਂ।
ਤੇਰੇ ਨਾਲ ਥੋੜਾ ਗੁੱਸਾ ਸੀ ਨਹੀਂ ਤੇਰੇ ਨਾਲ ਕੋਈ ਨਹੀਂ ਮੈਂ ਲਾੜ
ਇਹ ਲਾਡ ਲੂਡ ਕੱਖ ਨਹੀਂ ਜਾਣਦੀ।
ਆ ਇਹਨਾਂ ਨੂੰ ਲੜਾ ਦੇਣਾ
ਤੇਰੇ ਦੀ ਜਾਣਦੀ ਆ
ਹਾਂ।
ਨਾਰਾਜ਼ ਮੇਰੇ ਨਾਲ ਹੀ
ਇੱਧਰ ਜਿਹੜੀਆਂ ਚਵਲਾਂ ਸੀ ਨਾ ਇਹ ਰਾਤ ਅੱਧੀ ਰਾਤੀ ਸ਼ਰਾਬ ਪੀ ਕੇ ਆਈਆਂ ਇਹ।
ਓਏ ਸ਼ੁਕਰ ਆ ਮੈਂ ਪਾ ਅੱਜ ਹੀ ਆਇਆ।
ਬੀਬੀ ਬੀਬੀ ਮੈਂ ਪਈ
ਪਰਸੋਂ ਦੀ ਰਾਤ ਦੀ ਗੱਲ ਹੈ। ਤੇਰਾ ਮੈਨੂੰ ਪਤਾ ਨਹੀਂ ਇਹਨੇ ਪੀਤੀ ਸੀ।
ਇਹ ਰਾਤ ਵੀ ਇਹ ਕੋਠੇ ਤੇ ਮੈਨੂੰ ਪਤਾ ਹੀ ਨਹੀਂ ਵੀ ਆਇਆ ਕਿ ਨਹੀਂ ਆਇਆ।
ਉਹ ਮੇਰਾ ਨਾਮ ਉਹਦੇ ਝੂਠਾ।
ਨਹੀਂ ਝੂਠਾ ਨਹੀਂ ਫੇਰ ਮੈਂ ਇਹ ਇਹਦੀ ਘਰ ਦੀ ਰਹਿੰਦੀ ਉੱਥੇ। ਜਿੱਦਣ ਨਾ ਆਵੇ ਇਹਨੇ ਤੇ ਮੈਂ ਠੇਕਾ ਥੋੜਾ ਲਿਆ ਅੱਧੀ ਰਾਤ ਉੱਠ ਕੇ ਰੋਟੀਆਂ ਤੇ ਦੇ ਆਣਗੇ ਇਹਨੂੰ।
ਹਾਂ।
ਹਾਂ ਇਹ ਤਾਂ ਬੀਬੀ ਤੇਰੀ ਗੱਲ ਸੱਚੀ ਆ।
ਹੈਂ? ਮੈਂ ਹੁਣ ਇਹਨਾਂ ਨੇ ਏਡੇ ਏਡੇ ਕਰਤਾ ਵਿਆਹ ਤਾਂ ਤੇ ਅਜੇ ਤੱਕ ਵੀ ਮੈਂ ਇਹਨਾਂ ਦੀ ਕੱਪੜੇ ਧੋਵਾਂ ਰੋਟੀਆਂ ਦਿਆਂ ਦੌੜੇ ਰਹਾਂ ਅਗਲੀ ਮੌਜਾਂ ਨਾਲ ਬੈਠੀ ਵਿਹਲੀ ਲਾਂਭੇ ਹੋ ਕੇ।
ਉਹ ਇਹ ਕੱਛਾ ਇਹ ਨਹੀਂ ਤੂੰ ਤੂੰ ਕਿਹੜਾ ਹਰਾਮ ਦੇ ਤੋਨਾ ਤੂੰ ਕਿਹੜਾ ਤੂੰ ਤੂੰ ਕਿਹੜਾ ਧੋਂਦਾ ਤੂੰ
ਬੀਬੀ ਕਹਿੰਦੀ ਕੱਛਾ ਹੀ ਨਹੀਂ ਧੋਂਦਾ।
ਆਹੋ ਮੈਂ ਪੀ ਲਾ ਘੁੱਟ ਚਾਹ ਮੈਂ ਲਿਆਂਦੀ ਤਾਂ
ਵੀ ਉਹ ਕਹਿੰਦੀ ਇਹਦੀ ਮਾਂ ਉਹ ਵੀ ਨਹੀਂ ਧੋਂਦਾ। ਤੇ ਮੇਰੇ ਕਾਲੇ ਕਾਪਾ
ਨਹੀਂ ਤੂੰ ਇੱਕ ਵਾਰੀ ਉਹਨੂੰ ਕਿਹਾ ਕਿ ਮੇਰੇ ਪੋਤੇ ਨੂੰ ਨਹੀਂ ਬੋਲਣਾ ਤੇਰੇ ਮੂੰਹ ਚੋਂ ਕਦੀ ਇਹ ਗੱਲ ਨਿਕਲੀ?
ਕਿਉਂ ਨਹੀਂ ਮੈਂ ਪੁੱਛਿਆ ਪੁੱਛਿਆ
ਕਦੇ ਨਹੀਂ ਜ਼ਿੰਦਗੀ 'ਚ ਬੀਬੀ ਮੈਂ ਨਹੀਂ ਸੁਣਿਆ। ਮੈਨੂੰ ਵੀ ਮਜ਼ਾ ਆਵੇ ਜੇ ਤੂੰ ਕਵੇਂ ਕਿ ਉਹਦੀ ਬਾਰੇ ਗੱਲ ਨਹੀਂ ਕਰਨੀ ਕੋਈ।
ਉਹ ਕਹਿੰਦੀ ਨਹੀਂ ਕਿਉਂ ਨਹੀਂ ਕਿਹਾ? ਮੈਂ ਉਹਨੂੰ ਕਿਹਾ ਮੈਂ ਕਿਹਾ ਤੂੰ ਕੋ ਗਾਲਾਂ ਕੱਢਦੀ ਉਹਨੂੰ ਕਿ ਤੈਨੂੰ ਕੀ ਪਤਾ ਕਹਿੰਦੀ।
ਕੀ ਪਤਾ ਦੱਸ ਕੀ ਪਤਾ
ਹੁਣ ਮੈਨੂੰ ਕੀ ਪਤਾ ਤੈਨੂੰ ਪਤਾ ਹੋਊਗਾ ਤੇਰੀ
ਤੂੰ
ਓਏ ਆ ਮੂੰਹ ਚ ਪਨੀਰ ਡਿੱਗਾ ਸਿੱਧੇ ਬੀਬੀ ਦੇ
ਮਾਂ ਨੂੰ ਪਤਾ ਹੋਊਗਾ।
ਬੀਬੀ ਚਲ
ਪੈਰਾਂ 'ਚ। ਮੈਂ ਕਿਹਾ ਕਿਉਂ ਜਾਂਦਾ ਨੀ ਦੌੜ ਦੌੜ ਕੇ ਉਧਰ ਨੂੰ।
ਗੱਲ ਹੈ
ਕੀ ਹੋਇਆ?
ਮੈਂ ਕਿਹਾ ਪੀਸ ਡਿੱਗਿਆ ਉੱਥੋਂ ਸਿੱਧੇ ਤੇਰੇ ਪੈਰਾਂ ਨੂੰ। ਮੈਂ ਕਿਹਾ ਕਿਉਂ ਜਾਂਦਾ ਕਿ ਨਹੀਂ ਦੌੜ ਕੇ? ਕਹਿੰਦਾ ਆਹ ਸਬਜੀ।
ਕੌਣ? ਬੜੇ ਉਹ ਤੇਰਾ ਲੱਖ ਲਾਹਨਤ ਤੇਰਾ ਜੰਮਣ ਦੇ ਤੇਰੇ ਜੰਮਿਆ ਜੰਮ ਕੇ ਵੀ ਕੀ ਕੀਤਾ ਤੂੰ? ਰਾਮ ਮੇਰੇ ਹੁਣ ਤੇਰੀ ਅਰਦਾਸਾਂ ਕਰਾਂਗੀ ਬੇਟੇ
ਬੀਬੀ ਤੇ ਪਾਪਾ ਤੇ ਜਦੋਂ ਪਾਪਾ ਆ ਗਿਆ ਫੇਰ
ਤੂੰ ਰੋਜ਼ ਇਦਾਂ ਹੀ ਕਹਿੰਦੀ ਮੁੜ ਕੇ ਫੇਰ ਕਰਨ ਲੱਗ ਪੈਂਦੀ ਆ ਹੈ ਆਹੋ।
ਮੈਂ ਮੈਂ ਰੋਜ਼ ਕਰਦੀ ਐ ਰੋਜ਼ ਕਰਦੀ ਐ ਮੈਂ ਨਹੀਂ ਹੁਣ ਕਰਦੀਆਂ
ਮੈਂ ਐ ਨਾ ਸਾਬੀ ਚਾਰ ਖਾਂਦਾ ਹੁੰਦਾ ਗਲਗਲਾਂ ਦਾ
ਹੈ
ਮੈਂ ਨਹੀਂ ਹੁਣ ਕਰਦੀਆਂ।
ਸਾਬੀ ਚਾਰ ਗਲਗਲ ਦਾ ਖਾਂਦਾ ਮੇਰੇ ਲਈ ਸਪੈਸ਼ਲ ਪਾਇਆ ਚਾਰ
ਮੇਰੀਆਂ ਜਿੰਨੀਆਂ ਮੈਂ ਅੱਗੇ ਅਰਦਾਸਾਂ ਕੀਤੀਆਂ ਨਾ
ਹਾਂ ਉਹਦੇ ਦਾਦੀ।
ਰੋਜ਼ ਖਾਇਆ ਕਰ
ਕਹਿੰਦੀ ਸਾਬੀ ਚਾਰ ਖਾਂਦਾ ਤੇ ਮੈਂ ਸਪੈਸ਼ਲ ਪਾਇਆ ਆਹ ਵੇਖ ਲਾ।
ਆਪਣੇ ਪੋਤੇ ਲਈ ਇੰਨਾ ਕੁ ਕਰਦੀ ਮੈਂ।
ਦੇਖ ਲੈ।
ਆਹ ਤੇ ਮੈਨੂੰ ਗਾਲਾਂ ਕੱਢਦੀ ਆ।
ਤਾਂ ਮੈਂ ਤੈਨੂੰ ਤੈਨੂੰ ਗਾਲਾਂ ਕੱਢਦੀ ਦੇਖ ਲੈ।
ਆਹੋ ਦੇਖ ਲਾ।
ਹੁਣ ਇਹ ਤੂੰ ਜਾਣ ਸੁਣ ਮੇਰੀ ਗੱਲ ਮੈਂ ਕੀ ਕਰਾਂ?
ਤੂੰ ਮੇਰਾ ਸਾਥ ਤੇ ਦਿਆ ਕਰ।
ਤੇਰੀ ਮਾਂ ਤੇਰੀ ਤਾਂ ਤੇ ਉਹਦਾ ਪੁੱਤ ਮੈਂ ਕੀ ਕਰਾਂ?
ਦੇਖਿਆ ਆਹਾ ਹੀ ਗੱਲ ਮੈਨੂੰ ਤੇਰੀ ਜ਼ਹਿਰ ਲੱਗਦੀ ਚੱਲ ਨਾ ਕਰ ਫੇ ਅੱਜ ਤੋਂ
ਕਿਉਂ ਕਿਉਂ ਬਾਬੂ ਮੈਂ ਕੀ ਇਹਦੇ ਵਿੱਚ ਕਰ ਸਕਦੀ ਹਾਂ?
ਮਾਤਾ
ਪਹਿਲਾਂ ਬੀਬੀ ਵੀ ਰੋਟੀਆਂ ਲਾ ਕੇ ਦਿੰਦੀ ਹੁੰਦੀ ਸੀ ਨਾ।
ਬਾਅਦ ਫੇ ਮੈਨੂੰ
ਮੇਰੀ ਗੱਲ ਸੁਣ ਪਹਿਲਾਂ
ਮੈਂ ਤੇਰੇ ਸਾਹਮਣੇ ਕਿੰਨਿਆਂ ਨੂੰ ਕਿੰਨੇ ਜਣੇ ਬੈਠੇ ਵਿਹਲਾ ਵੀ ਨਹੀਂ ਵਿਹਲਾ ਕਰਦੇ।
ਕਿ ਕਿੰਨੇ ਕਿੰਨੇ ਜਣੇ ਬੀਬੀ ਕਿ-
ਜਦੋਂ ਉਹ ਗਲਤੀ ਕਰੇ ਕੋਈ ਨਿਆਣਾ ਤੇ ਕੀ ਗੱਲ ਕਹਿਣਾ ਨਹੀਂ ਹੁੰਦਾ? ਤੇ ਕਿਉਂ ਕਿਉਂ ਇਹ ਇਹ ਕੰਮ ਕੀਤਾ ਇਹਨੇ ਮੈਨੂੰ ਦੱਸ।
ਕਹਿਣਾ ਹੁੰਦਾ।
ਉਹ ਨਹੀਂ ਭੁਲੇਖਾ ਲੱਗਾ ਚਾਚੀ ਉਹ ਦਾ ਨਹੀਂ ਆ।
ਇਹ ਤਾਂ ਗੱਲ ਹੈ ਮੈਂ ਆਪਣੇ ਨਿਆਣੇ ਗਲਤੀ ਜਾਂ ਮੈਂ ਦੇਲਾ ਗਲਤ ਹੋਣ ਨਹੀਂ ਦਿੱਤੇ ਆਪਣੇ ਨਿਆਣੇ। 8 ਵਜੇ ਤੋਂ ਕਹਿਣਾ ਉਰੇ ਮੰਜੇ ਤੇ ਹੋਵੇ ਬਸ।
ਹੂੰ ਜਿਆਦਾ ਨੰਬਰ ਨਾ ਮਾਰਿਆ ਕਰ ਬਹੁਤੇ।
ਹੂੰ
ਚਲ
ਉਹ
ਇਹ ਤੇ ਮੇਰੇ ਕੋਲ ਇਹ
ਮੈਂ ਮੈਂ ਮੈਂ
ਉਹ ਬੋਤਲ ਉਹ ਬੋਤਲ ਸਕੂਟਰ 'ਚ ਰੱਖਦਾ ਰਿਹਾ ਪੱਕੀ ਨਹੀਂ ਕਹਿੰਦੀ 8 ਵਜੇ ਘਰੇ ਆ ਜਾਂਦਾ ਰਿਹਾ
ਨਹੀਂ ਮੇਰੀ ਗੱਲ ਸੁਣ ਉਹ ਮੇਰੀ ਗੱਲ ਸੁਣ।
ਬੇਬੇ
ਮੈਂ ਦੇਖ ਲੈ ਤੇ ਮੈਂ ਮੈਂ ਤੇਰੇ ਸਿੱਧੇ ਰਸਤੇ ਪਾਏ ਤੇ ਦੇਖ ਲੈ ਕਿੱਥੋਂ ਤੀਕ
ਆ
ਉਹ ਦੇਖੀ ਉਹ
ਪਰੇ
ਸਿੱਧੇ ਰਸਤੇ।
ਇੱਕ ਘਰੇ ਆ ਕੇ ਭਾਂਡੇ ਤੋੜਦਾ ਰਹਿੰਦਾ ਰਿਹਾ ਪੀ ਕੇ।
ਆ ਮਾਤਾ ਉਹ ਮਾਤਾ ਸਿੱਧੇ ਰਸਤੇ ਐਵੇਂ ਸਬੂਤ ਪੋਲ ਕਾਹਨੂੰ ਪੋਲ ਕਾਹਨੂੰ ਖੁਲਾਉਣ ਲੱਗੀ ਇਹਨਾਂ ਖਿਲਾ ਮੈਨੂੰ ਸਾਰਾ ਹੀ ਪਤਾ ਆ ਹੈ
ਆ ਲੈ ਆ ਲੈ ਕਰ ਲਾ ਹੁਣ ਇਹਦੀਆਂ ਤ-
ਕਾਹਦਾ
ਬੀਬੀ ਦੱਸ ਭਾਂਡੇ ਨਹੀਂ ਭਾਂਡੇ ਨਹੀਂ ਤੋੜਦੇ ਰਹੇ ਆ ਕੇ
ਹੋਰ ਤਾਰੀਫਾਂ ਕਰ ਲਾ।
ਉਧਰ ਭਾਂਡੇ ਟੁੱਟਦੇ ਸੀ ਇੱਧਰ ਵੀ ਟੁੱਟਦੇ ਸੀ ਫਿਰ
ਏਦਾਂ ਹੀ ਸਕੂਟਰ ਦੇ
ਲੈ
ਆਣ ਕੇ ਮੈਂ ਸੁਧਾਰ ਕਰਤਾ
ਵਿੱਚ ਹੋਰ
ਇਧਰ ਭਾਂਡੇ ਤੋਂ ਨਹੀਂ ਟੁੱਟਦਾ ਹੀ ਇਧਰ ਦਾ ਮੂੰਹ ਟੁੱਟਦਾ ਹੀ
ਮੂੰਹ ਪਤਾ ਕਿਉਂ ਟੁੱਟਦਾ ਹੁੰਦਾ ਆਸੇ ਕਰਕੇ ਜਿੱਦਾਂ ਮੈਂ ਤੈਨੂੰ
ਇਹਦਾ ਤੇ ਚਾਂਡਾ ਬੜਾ ਕੱਢਿਆ ਉਹਨੇ ਦੀਪੇ ਸਰਦਾਰ ਨੇ।
ਚਾਂਡਾ ਕਿਉਂ ਕੱਢਿਆ?
ਸੁਣ ਮੇਰੀ ਗੱਲ ਲੈ
ਕਿਉਂ ਕੱਢਿਆ? ਐਸੇ ਗੱਲ ਤੋਂ ਜਿੱਦਾਂ ਇਹ ਮੈਨੂੰ ਰਾਤ ਇਹ ਤੇ ਗੁੱਸਾ ਇੰਨਾ ਕੱਲ ਚੜਿਆ ਵੀ ਇਹ ਡੱਫ ਕੇ ਅੱਧੀ ਰਾਤੀ ਆਇਆ ਸੀ
ਹਾਂ ਹਾਂ
ਉਹ
ਹੈਂ ਹੈਂ
ਹਨਾ ਤੇ ਇਹ ਇਦਾਂ ਹੀ ਇਦਾਂ ਹੀ ਇਹਦਾ ਪੁੱਤ ਕਰਦਾ ਹੁੰਦਾ
ਆਹੋ ਪੀ ਕੇ ਕਰਦਾ ਹੀ ਫਿਰ
ਇਹ ਪੁੱਤ ਕੱਟੀ ਨਾ
ਸੀ
ਆਹੋ
ਵਿੱਚੋਂ
ਰਾਏ ਪਾਤੇ ਮੈਂ
ਮੈਂ ਆਪ ਕਹਿੰਦੀ ਪੀ ਕੇ ਕਰਦਾ ਹੁੰਦਾ ਹੈ
ਇਹ ਕੱਟੀ ਨਾ ਵਿੱਚੋਂ ਹੁਣ।
ਮੈਂ ਕੱਲ ਹੀ ਕੱਟਣੀ ਮੈਂ ਪਾ ਦੇਣੀ ਆ।
ਜੇ ਇਹ ਲੈਣ ਘਟੋਗੀ ਤਾਂ ਹੀ ਕਮੈਂਟ ਕਰਦੇ ਤੇ
ਨਹੀਂ ਫਿਰ ਮੈਂ ਰਾਏ ਪਾਤਾ ਆਣ ਕੇ ਇਹਨਾਂ ਨੂੰ
ਹਾਂ
ਹੈਂ ਹਰ ਇੱਕ ਗੱਲ
ਫੇਰ ਆ ਪਾਲੇ ਗਾ
ਉਹ ਬੀਬੀ ਤੂੰ ਆਈ ਤੇ ਬੰਦੇ ਬਣ ਗਏ ਇਹਨਾਂ ਨੂੰ ਜੀਣ ਦਾ ਪਤਾ ਹੀ ਕੋ
ਆ ਲੈ
ਇਹ ਇਹਨਾਂ ਨੂੰ ਪਤਾ ਹੀ ਨਹੀਂ
ਨਾ ਨਹੀਂ ਬੰਦਾ ਬੰਦਾ ਤੂੰ ਹੀ ਹੈ।
ਆ ਲੈ। ਆਹ ਹੀ ਗੱਲ ਕਹਿੰਦੀ ਇਹ ਮੰਮੀ ਵੀ ਵੀ ਤੁਹਾਨੂੰ ਨਹੀਂ ਕੁਛ ਪਤਾ ਸੀ ਮੈਂ
ਨਾ ਇਹਨਾਂ ਨੂੰ ਰਹਿਣ ਸਹਿਣ ਦਾ ਪਤਾ ਜਿਹੜੀ
ਪਤਾ ਨਹੀਂ ਰੱਬ ਜਾਣੇ ਇਹ
ਆਈ ਤੇ ਸਾਰਾ ਕੁਛ
ਮੇਰੀ ਸੱਸ ਆ ਨਾ ਬੀਬੀ
ਕਿਹੜੇ ਹੰਕਾਰ ਦੇ ਵਿੱਚ ਫਿਰਦੀ ਆ।
ਬੇਬੇ ਇੱਕ ਗੱਲ ਝੂਠ ਨਾ ਬੋਲੀ ਜਦੋਂ ਮੈਂ ਆਈ ਤੇ ਕਿੰਨਾ ਕੰਜਰਖਾਨਾ ਹੁੰਦਾ ਸੀ ਰੋਜ਼ ਸ਼ਰਾਬ
ਹਨਕਾਰ।
ਹਾਂ
ਦੀ ਕਦੀ ਉੱਧਰ ਲੜਾਈ ਹੋਈ ਕਦੀ ਇੱਧਰ ਇਹਨਾਂ ਦੀ।
ਬੀਬੀ ਨਹੀਂ ਬੀਬੀ ਇੰਨਾ ਕੁ
ਹੁੰਦੀ ਸੀ ਕਿ ਨਹੀਂ
ਨਹੀਂ ਸ਼ਰਾਬ ਤਾਂ ਪੀਂਦਾ ਹੀ।
ਨਹੀਂ ਬੀਬੀ ਜ- ਇੱਕ ਮਿੰਟ ਚਾਚੀ ਜਲਾਲੇ ਵਾਲੇ ਸਾਰੇ ਅੰਮ੍ਰਿਤਧਾਰੀ ਆ ਭੱਲੋ ਵਾਲੇ ਸਾਰੇ ਪੈਗ ਲਾਉਂਦੇ ਆ।
ਤੇ ਹੁਣ ਛੱਡ ਦਿੱਤਾ ਨਾ ਮੈਨੂੰ ਪਸੰਦ ਨਹੀਂ ਮੇਰੇ
ਆ ਲੈ ਉਹ ਵੀ ਦੁਆਲੇ ਹੋ ਗਏ ਤੇਰੇ।
ਕਿ ਨਹੀਂ ਬੀਬੀ ਮੇਰੇ ਹਿਸਾਬ ਨਾਲ ਤੇ
ਲੈ ਬਸ
ਪਤਾ ਕੀ ਇਹਨੇ
ਲਾਉਂਦੇ ਵੀ ਉਹਨਾਂ ਨੂੰ ਦੇਣ ਜਾਂਦੇ ਆ। ਅੱਧੇ ਆਪਣੇ ਥੋੜਾ ਪੀਂਦੇ
ਉਹ ਤੂੰ ਸਾਨੂੰ ਦੇ ਦਿੰਦੇ ਅਸੀਂ ਜੋ ਮਰਜ਼ੀ ਪੀਏ।
ਬੇਬੇ
ਨਹੀਂ ਤੁਸੀਂ ਦੇਣ ਜਾਂਦੇ ਆ
ਬੀਬੀ ਦੀ ਗੱਲ ਤਾਂ ਸੁਣੋ।
ਬੇਬੇ ਗੱਲ ਸੁਣ ਉਹ ਚਾਹ ਘੁੱਟ ਪੀ ਲੈਂਦੇ ਨੂੰ। ਆ ਭੱਲੋ ਵਾਲੀਏ ਭੰਗਾ ਵਾਲੀਏ ਆ ਦੂਜੇ ਬੱਧੂ ਪਰੇ।
ਨਹੀਂ ਬੱਦੂ ਭਰਾ ਨਹੀਂ ਚਾਚੀ ਨਹੀਂ ਇਹ ਗੱਲ ਗਲਤ ਆ
ਮੇਰੇ ਇੱਕ ਤਾਂ ਚਲੋ ਬੀਐਸਐਫ ਚ ਉਹਦੀ
ਹਾਂ ਉਹ ਚਲੋ
ਹਾਂ ਜੋਬ
ਜੋਬ ਹੈਗੀ ਏਦਾਂ ਨਹੀਂ
ਉਹ ਚਲੋ ਉਹ ਚਲੋ ਉਹ ਚਲੋ
ਆ ਉਹ ਚਲੋ ਹੈ ਉਹ
ਹੈਂ
ਦੇਖਿਆ ਆਹ ਆਪਣੇ ਆਪਣੀ ਗੱਲ ਉਹ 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 ਪੀ ਕੇ ਤੇਰੇ ਸਾਹਮਣੇ ਕਿੰਨਾ ਬਕਵਾਸ
ਸਾਰਿਆਂ ਤੋਂ ਸ਼ਰਾਬੀ ਤਾਂ ਹੁਣ ਬੈੱਡ ਤੇ ਪਿਆ ਲੰਮੇ।
ਉਹ ਮਾਤਾ ਮਾਤਾ ਥੋੜਾ ਟਾਈਮ ਪੀਤੀ ਉਹਨੇ ਮੁੜ ਕੇ ਉਹ ਵੀ ਨਹੀਂ ਹੁਣ ਉਹਨੇ ਬੜੇ ਚਿਰ
ਕਰਦਾ ਹੈ। ਹਾਂ ਦੇਖਿਆ
ਦੇਖਿਆ ਦੇਖਿਆ ਦੇਖਿਆ
ਦਾ ਛੱਡੀ ਆ
ਦੇਖਿਆ ਆਪਣੇ
ਆਪਣੇ ਭਰਾਵਾਂ ਦੀ ਨਹੀਂ ਸੁਣੀ ਜਾਂਦੀ।
ਉਹ ਤੇਰੇ ਘਰ ਚ ਹੋਰ ਕੋਈ ਜੀ ਆ ਚਲੋ
ਦੇਖਿਆ ਹੁਣ ਹੁਣ ਜਵਾਬ
ਓਏ ਉਹ ਉਦਾਂ ਹੀ ਬੜੇ ਕੌੜੇ ਕਿਤੇ ਸ਼ਰਾਬ ਬੀਬੀ ਉਹ ਤੇ ਉਦਾਂ ਹੀ ਏਡੇ ਕੌੜੇ ਆ ਕਿਤੇ ਸ਼ਰਾਬ ਪੀ ਲੈਣ ਫੇਰ ਤਾਂ ਪਾਗਲ ਹੋ ਜਾਣ।
ਇੱਥੇ ਤੇ ਇੱਕ ਵੀ ਹੈ ਨਹੀਂ ਸ਼ਰਾਬ ਪੀਣ ਤੋਂ ਬਿਨਾ
ਤੂੰ ਹੜੀਆਂ ਬੁਰੀਆਂ।
ਆਹ, ਮੇਰੇ ਜੇ ਮਾਪਿਆਂ ਨੂੰ ਕੁਛ ਕਿਹਾ ਨਾ ਮਾਤਾ
ਤਾਂ ਮੈਂ ਤੁਸੀਂ
ਹਾਂ
ਤੇਰੇ ਕੋਲ ਸੁਣੀਆਂ ਨਹੀਂ ਜਾਣੀਆਂ ਫਿਰ ਜਿਹੜੀਆਂ ਮੈਂ ਸੁਣਾ ਦੇਣੀਆਂ।
ਆ ਮੇਰੇ ਮੇਰੇ ਨੂੰ ਕਿੱਦਾਂ ਕਹਿੰਦੀ ਆ ਮੇਰੇ ਹੀ
ਹੱਡੀ
ਹੈਂ
ਮਾਪੇ ਆ।
ਸ਼ਰਾਬੀ ਆ ਸਿਰੇ ਤੇ ਸ਼ਰਾਬੀ ਸਾਰੇ।
ਸ਼ਰਾਬੀ ਤਾਂ ਤੇਰੇ ਵੀ ਉਹ ਹੈ ਕਿ
ਇਹ ਇਹਨੇ ਪਤਾ ਕੀ ਸਿਫਤਾਂ ਕਰਨੀਆਂ? ਮੇਰਾ ਭਰਾ ਇੰਨੀ ਸ਼ਰਾਬ ਪੀਂਦਾ ਮੇਰਾ ਭਰਾ ਇੰਨਾ ਉਹ ਮੀਟ ਖਾਂਦਾ। ਆਹ ਸਿਫਤਾਂ ਹੀ ਇਹਦੇ ਕੋਲ ਮੇਰੇ ਕੋਲ ਇਹ ਨਹੀਂ ਸੁਣੀਆਂ ਜਾਂਦੀਆਂ।
ਆ ਲੈ, ਆ ਲੈ।
ਤੇ ਇਹ ਪੀਂਦਾ ਸੀ ਤੇ ਤੁਹਾਨੂੰ ਕੀ ਕਹਿੰਦਾ ਤੁਹਾਡੇ ਕੋਲ ਲੈ ਕੇ ਪੀਂਦਾ।
ਤੇ ਪਿਉਂਦੇ ਸੀ ਅਸੀਂ ਕਿਹੜਾ ਨਹੀਂ ਪਿਉਂਦੇ ਉਹਨੂੰ?
ਉਹ ਬੜੀ ਪ੍ਰਮਦੇ ਹੀ ਕਹੋ ਤੇਰਾ ਦਮ ਨਹੀਂ ਕੋਈ
ਆਂਦੇ ਆਪਣੇ ਕੋਲੋਂ ਪੀਦੀ ਤੇ ਤੂੰ ਲੈ ਕੇ ਪੀਦੀ ਆ।
ਹਾਂ
ਮੈਂ ਲਾਗੋ ਦਫਾ ਹੋ ਜਾ ਸਾਰੇ ਜਾਣੇ।
ਬੀਬੀ ਮੈਂ ਤੇ ਤੇਰਾ ਸਾਥ ਦੇਣਾ ਉਹ ਨਹੀਂ ਦਿੰਦੇ। ਫੇਰ ਜਦੋਂ ਮੈਂ ਕਹਿਣਾ ਤੇ ਮੇਰੇ ਤੋਂ ਦੁਆਲੇ ਹੋ ਜਾਣੀ ਮੈਂ ਦੇ ਕਿਦਾਂ?
ਇਹਦੀ ਤਕਲੀਫ ਹੋਈ ਆਪਣਿਆਂ ਦੀ ਵਾਰੀ ਮੇਰੇ ਜਿਹੜੇ ਮੇਰੇ ਜਿਹੜੇ ਉਹ ਕੁਛ ਨਹੀਂ ਹੈਗੇ।
ਨਾ ਆਪਣੇ ਤੇ ਕਿਹੜਾ ਦੁੱਖ ਲੱਗਾ?
ਬੀਬੀ ਉਹਦੇ ਭਰਾ ਹੈਗੇ ਪੜ੍ਹੇ ਲਿਖੇ ਨੌਕਰੀਆਂ
ਏਦਾਂ ਹੀ ਲੱਗਦਾ ਆਹੋ
ਆਹੋ ਉਹਨਾਂ ਨੇ ਉਹ ਤੇ
ਪੇਸ਼ੇ ਵਾਲੇ
ਆਹੋ ਹਾਂ
ਕੀਰਤਨ ਵੀ ਕਰਦੇ ਬੀਬੀ ਉਹ ਕੀਰਤਨ ਵੀ ਕਰਦੇ
ਤੇ ਤੁਸੀਂ
ਉਹ
ਸੀ
ਟਰੱਕ ਚਲਾ ਜਿਹੜੇ ਸਾਰੀ ਉਮਰ।
ਕੀਰਤਨ ਨਹੀਂ ਕਰਦੇ
ਆ ਦੇਖ ਬੀਬੀ ਗੱਡ ਦੇ ਇਹਨਾਂ ਨੂੰ।
ਕੀਰਤਨ ਉਹਨਾਂ ਦੀ ਇੱਕ ਵਾਰ ਉਹਨਾਂ ਦੀ ਫਿਲਮ ਵੀ ਆਈ ਗਾਣੇ ਵਾਲੀ
ਆ ਆ ਪੁਣ ਕੇ
ਗੱਲ ਸੁਣ ਕੀਰਤਨ ਪਤਾ ਕਿੱਦਾਂ ਕਰਦੇ
ਹਾਂ
ਨਹੀਂ ਲਿਆ
ਉਹਨੇ
ਚਾਹ ਵੇ ਚਾਹ ਵੇ ਚੋ ਪੱਕੀ ਕਿਆ ਬੀਬੀ?
ਹੁਣ ਕਿੰਨਾ।
ਉਹਦੇ ਪੱਤੀ ਨਾ ਭਰਿਆ
ਕੀਰਤਨ ਨਹੀਂ ਕਰਦੇ।
ਹਾਂ ਅਫਸਰ ਹਾਂ
ਅਗਲੇ ਅਫਸਰ ਬਣ ਬਣ ਕੇ ਬਾਹਰੋਂ ਆਏ ਆ।
ਹਾਂ ਹਾਂ ਹਾਂ
ਰੈਂਕ ਲਏ ਉਹਨਾਂ ਨੇ।
ਐਦਾਂ ਨਹੀਂ
ਦੁਨੀਆ ਦੇ।
ਤਾਂ ਫਿਰ ਅਫਸਰ ਬਣੇ ਤਾਂ ਸਾਨੂੰ ਕੀ ਅਫਸਰਾਂ ਦਾ ਰਾਮ ਹੈ ਆਹਾ
ਸਾਨੂੰ ਕੀ? ਉਹ ਜੱਟ ਜੱਟੀ
ਮੈਨੂੰ ਤਾਂ ਹੈ ਨਾ
ਸਾਨੂੰ ਸਾਨੂੰ ਜਿਹੜਾ ਸਾਨੂੰ
ਓ ਜੱਟੀ
ਅਫਸਰਾਂ ਦੀ ਭੈਣ ਆ ਮੈਂ
ਤਾਂ ਜ਼ਿਮੀਂਦਾਰਾਂ ਦਾ ਹੀ ਹੈ
ਭੈਣਾਂ ਨੂੰ ਮਾਣ ਹੁੰਦਾ ਹੀ ਭਰਾਵਾਂ ਤੇ
ਉਹ ਜੱਟੀ ਦੇ ਭਰਾ ਕੋਈ ਭਲਵਾਨ ਕੋਈ ਕਬੱਡੀ ਖੇਡਦਾ। ਇੱਕ ਮਿੰਟ ਮੈਂ ਦੱਸਦਾ।
ਓਏ
ਇੱਕ ਭਰਾ ਇਹ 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 ਉਹ ਜਿਹਦੇ ਵਿੱਚ ਇੱਕ
ਮੇਰੇ ਮੇਰੇ
ਇੱਕ ਹੀ ਆ
ਇੱਕ ਹੀ ਜੋ
ਭਰਾ ਮੇਰੇ ਭਰਾਵਾਂ ਦਾ
ਇੱਕ ਮਿੰਟ ਇੱਕ ਮਿੰਟ ਮੈਂ ਦੱਸਦਾ। ਬੀਬੀ ਦਾ ਇੱਕ ਭਰਾ ਭਲਵਾਨੀ ਕਰਦਾ ਇੱਕ ਕਬੱਡੀ ਖੇਡਦਾ ਸੀ, ਇੱਕ ਗੁੱਟ ਫੜਦਾ ਸੀ ਇੱਕ ਬੀਬੀ ਜਹਾਜ਼ਾਂ ਏਅਰ ਫੋਰਸ ਚ ਏਅਰ ਫੋਰਸ ਚ। ਜਿਹੜਾ ਮਾਮਾ ਸਰਪੰਚ ਏਅਰ ਫੋਰਸ ਚ ਸੀਗਾ।
ਅੱਛਾ ਤੇ ਮੇਰੇ ਮੇਰੇ ਵੀ ਸੁਣ ਲੈ ਪਹਿਲੇ ਨੰਬਰ ਤੇ ਡੀਐਸਪੀ ਪਹਿਲੇ ਨੰਬਰ ਤੇ ਮੇਰਾ ਭਰਾ ਡੀਐਸਪੀ
ਹਾਂਜੀ। ਆਓ ਡੀਐਸਪੀ
ਹਾਂ
ਡੀਐਸਪੀ ਸੂਬੇਦਾਰ।
ਦੂਜੇ ਸੂਬੇਦਾਰ ਇੱਕ ਜ਼ਿਮੀਂਦਾਰ ਤੇ ਮਤਲਬ ਮੇਰੇ ਭਰਾ ਨੂੰ ਕੋਈ ਕਹਿ ਸਕਦਾ ਕੁਛ ਉਹ ਨਾ ਜੇ ਉਹਨਾਂ
ਜ਼ਿਮੀਂਦਾਰ। ਆ ਲੈ ਲੈ।
ਨਹੀਂ ਤਾਂ ਮੇ ਮੇ- ਮੇਰੇ ਭਰਾ ਮੇਰੇ ਭਰਾ ਦਾ ਜ਼ਿਮੀਂਦਾਰਾ ਬੜਾ ਬੜਾ ਉਹਨਾਂ ਨੂੰ ਕੀ
ਵਰਗਾ ਕਿਹੜਾ ਹੋ ਜਾਣਾ
ਆ 100
ਲੋੜ- ਉਹਨਾਂ
ਤੇ ਸਾਡਾ
ਕਿੱਲੇ ਦੇ ਜ਼ਮੀਨ
ਨੂੰ ਕੀ ਉਹਨਾਂ ਨੂੰ ਉਹਨਾਂ ਨੂੰ ਨਹੀਂ ਉਹ- ਨਹੀਂ ਉਹਨਾਂ ਨੂੰ ਉਹਨਾਂ ਨੂੰ ਕੀ ਲੋੜ ਸੀ?
ਕਿਹੜਾ ਘੱਟ ਆ ਇੱਥੇ ਮਹੀਨੇ ਪਿੱਛੋਂ ਕਿੱਲਾ ਜ਼ਮੀਨ ਖਰੀਦਣ ਡਏ ਆ। ਮੈਂ ਉਹ ਆਦੇ
ਆਹੋ ਆਹੋ।
ਨੌਕਰੀਆਂ ਕਰਨ ਦੀ
ਮਹੀਨਾ ਨੀ ਆ ਜ਼ਮੀਨ ਖਰੀਦੀ ਨੂੰ ਕਿੱਲਾ ਕਿੱਲੇ ਦਾ ਹੋਰ ਸੌਦਾ ਕਰ ਲਿਆ ਹਾਂ, ਉਹ ਕਹਿੰਦੇ ਜ਼ਮੀਨਾਂ ਤੋਂ ਬਗੈਰ
ਨਹੀਂ ਖੀ- ਖਰੀਦੇ ਉਹਨਾਂ ਨੇ।
ਇਹਨਾਂ ਨੇ
ਨਹੀਂ ਬੈਠੇ
ਨਹੀਂ ਮੇਰੀ ਗੱਲ ਸੁਣ ਉਹਨਾਂ ਨੂੰ ਜ਼ਿਮੀਂਦਾਰਾ
ਵੇਚੀਆਂ ਹੀ ਆ
ਉਹ ਪਰ ਹੈ ਹੈ ਨਹੀਂ ਬੰਦੇ ਨਹੀਂ ਨਾ ਵਧੀਆ।
ਨਾ ਤੁਹਾਡੇ ਵਰਗੇ
ਉਹਨਾਂ ਦਾ ਜ਼ਿਮੀਂਦਾਰਾ ਇੰਨਾ ਵੱਡਾ ਸੀ ਉਹਨਾਂ ਨੂੰ ਲੋੜ ਕੀ ਸੀ ਨੌਕਰੀਆਂ ਕਰਨ ਦੀ
ਇਹ ਆਹੋ ਕਿਉਂ ਕਰਦੇ ਸੀ?
ਬੱਲੇ ਫਿਰ ਕਿਉਂ ਕਿ ਉਹ ਮਾਮਾ ਕਿਉਂ ਨੌਕਰ ਕਿਉਂ ਕੀਤਾ ਸੀ ਕਿਉਂ ਨੌਕਰੀ ਕਰਨ ਲੱਗਾ ਸੀ ਇਹ ਜਵਾਬ ਦੇ ਮੈਨੂੰ
ਦੱਸ। ਆ ਮਾ ਆ, ਇਹ ਵੀ ਦੱਸ ਬਈ ਹੁਣ ਮਾਮਾ ਕਿ ਇਹ ਵੀ ਦੇ ਹੁਣ।
ਚਲੋ ਉਹ ਹੁਣ ਉਹਦੇ ਉਹਦੇ ਕਰਨਾ
ਤੇ ਸਾਰਿਆਂ ਤੋਂ ਨਾ
ਇਹ
ਚਾਹੀਦਾ
ਜਵਾਬ ਹੀ ਹੈ ਨਹੀਂ ਜਵਾਬ ਹੀ ਹੈ ਨਹੀਂ।
ਵਧੀਆ ਤੇ ਨਿੱਘਾ ਬੰਦਾ ਨਾ। ਬੀਬੀ ਦਾ ਇੱਕੋ ਹੀ ਭਰਾ ਮੈਨੂੰ ਵਧੀਆ ਮੈਨੂੰ ਲੱਗਾ ਜਿਹੜਾ ਮੈਂ ਦਾਦੇ ਦਾ ਯਾਰ ਹੀ ਮਾਮੇ ਦਾ
ਨਹੀਂ ਜਵਾਬ ਕਾਹਦਾ
ਖੇਮ ਮਾਮਾ ਖੇਮ ਮਾਮਾ ਉਹ ਬੰਦਾ ਵਧੀਆ ਸੀ।
ਖੇਮ ਨਾਈਸ ਪਰਸਨ
ਤਾਂ ਉਹ ਉਹ ਵੀ- ਉਹ ਵੀ ਪੀਂਦਾ ਹੀ ਉਹ ਉਹ ਕਿੱਦਾਂ ਵਧੀਆ ਹੋ ਗਿਆ।
ਤੇ ਸਾਰੇ ਸ਼ਰਾਬੀ ਹੀ ਓਏ
ਯਾਰ ਕਈ ਸ਼ਰਾਬੀ ਵੀ ਬੰਦੇ ਬੜੇ ਦਿਲਦਾਰ ਹੁੰਦੇ, ਸ- ਬਾਊ ਕਿੰਨਾ ਚੰਗਾ ਆ।
ਨਹੀਂ ਬੀਬੀ ਉਹ ਬਹੁਤ ਸਾਫ ਸੁਥਰਾ ਸੋਹਣਾ ਸੀਗਾ ਕਹਿੰਦੇ ਚਿੱਟਾ ਚਿੱਟੀ ਪੱਗ ਚਿੱਟੀ ਕਮੀਜ਼ ਚਿੱਟੀ
ਹਾਂ ਸੋ ਉਹ ਟੋਰ ਜੀ ਚ ਰਿਹਾ। ਹਾਂ।
ਓਏ ਮੇਰੇ ਭਰਾਵਾਂ ਦੀ ਨਾਲ ਸੋਹਣਾ ਟਾਈਆਂ ਲਾਈਆਂ ਨਹੀਂ ਜਿਹਨੇ ਕਦੇ ਦੇਖੇ ਤੂੰ ਕਿੱਦਾਂ ਦੇ ਆ
ਚਾਦਰਾ
ਉਹ ਨਿਰੇ ਨੰਗ ਲੱਗਦੇ ਜਿਹੜੇ ਟਾਈਆਂ ਲਾਈਆਂ ਹੁੰਦੀਆਂ ਨਾ।
ਆਪਣੇ ਦੀ ਕਿੱਦਾਂ ਤਾਰੀਫ ਕਰਦੀ ਆ ਆਪਣੇ ਦੀ ਕਿੱਦਾਂ ਮੇਰੇ ਭਰਾ ਮਾੜੇ ਆ ਹਾਂ ਮੇਰੇ ਭਰਾ ਮਾੜੇ
ਵੀ ਮੈਨੂੰ ਆਹ ਹੀ
ਆ
ਹੈ
ਗੱਲ ਨਹੀਂ ਇਹਦੀ ਚੰਗੀ ਲੱਗੀ।
ਪਰ ਇਹ ਉਹਨਾਂ ਦੀ ਭੈਣ ਨਹੀਂ ਲੱਗਦੀ ਕਿਉਂਕਿ
ਚਾਦਰਾਂ ਬੰਨੀਆਂ ਹੁੰਦੀਆਂ ਤੇ
ਦੇਖੋ ਜੀ ਕਿਸੇ ਦੇ ਭਰਾ ਮੇਰੀ ਬੀਬੀ ਦੇ ਭਰਾਵਾਂ ਬਾਰੇ ਨਹੀਂ ਕੋਈ ਗੱਲ ਕਰਨੀ ਸੁਣ
ਚਾਦਰਾਂ ਬੰਨ ਕੇ ਆ ਜਾਂਦੇ ਆ ਹੂੰ
ਮੇਰੇ ਲਈ ਕਿੱਦਾਂ ਕਹਿ ਲੂ ਕੋਈ?
ਲਓ ਮੇਰੀ। ਉਹ
ਤਾਂ ਮੈਂ ਤੇਰੇ ਨੂੰ ਕਿਹਾ ਤੂੰ ਕਿਹਾ ਤਾਂ ਕਿਹਾ ਮੈਂ ਕਿਹਾ। ਤੂੰ ਕਿਹਾ
ਮੈਂ ਇੱਧਰ ਹੋਈਆਂ ਪਹਿਲਾਂ ਗੱਲਾਂ ਭਰਾ ਦੀਆਂ
ਵੈਸੇ ਇੱਕ ਗੱਲ ਆ ਵੈਸੇ ਮੈਂ ਇੱਕ ਗੱਲ ਕਰਦਾ ਦੇਖ ਲਾ ਬੀਬੀ ਵੀ ਬੁੱਢੀ ਹੋ ਗਈ ਆ ਚਲੋ ਮੰਮੀ ਦੀ ਭਰਾਵਾਂ ਆਪਣੇ ਪੇਕਿਆਂ ਬਾਰੇ ਨਹੀਂ ਕੋਈ ਗੱਲ ਸੁਣਦਾ।
ਮੇਰਾ ਵੇ- ਵੇਖ ਲੈ ਹਾਂ
ਪਤਾ ਕੀ ਹੈ ਮੈਂ ਆਪਣੇ ਭਰਾਵਾਂ ਨੂੰ ਭਾਵੇਂ ਜੁੱਤੀ ਨਾਲ ਛਿੱਤਰ ਭਰਾ ਲੂੰ ਪਰ ਮੈਂ ਕਿਸੇ ਕੋ ਨਹੀਂ ਗੱਲ ਉਹਨਾਂ ਨੂੰ ਕਰਨ ਦਿੰਦੀ।
ਹਾਂ ਤੇ ਬੀਬੀ ਕਰ ਦਿੰਦੀ ਫੇ
ਮੈਂ ਵੀ ਨਹੀਂ ਕਰਾਉਣ ਜੋਗੇ ਉਹ।
ਮੇਰੇ ਭਰਾ ਇਦਾਂ ਦੇ ਹੈ ਹੀ ਨਹੀਂ ਗੇ ਹੈ ਹੀ ਨਹੀਂ ਇਦਾਂ
ਹੈ ਹਾਏ
ਮੇਰੇ ਨਹੀਂ ਹੈਗੇ ਇਦਾਂ ਦੇ ਤੁਹਾਡੇ ਤੇ ਇਦਾਂ ਦੇ ਹੀ ਆ।
ਦੇ ਆਹ ਲੜਾਈ ਲੜੂਈ ਵਾਲੇ ਹੈ ਨਹੀਂ ਗੇ ਤੇਰੇ ਲੜਾਈ ਵਾਲੇ ਹੋਣਗੇ ਤੇਰੇ ਹੈ ਨੀ ਲੜਾਈ ਵਾਲੇ। ਸਾਡੀ ਤਾਂ ਜਾਨ ਚ ਜਾਨ ਹੈ।
ਬੱਲੇ ਮਾਤਾ ਨਾ ਐਵੇਂ ਗੁ- ਐਵੇਂ
ਹਾਏ।
ਮੇਰੇ ਭਰਾ ਹੈ ਨਹੀਂ ਇਦਾਂ ਦੇ ਜਾਂ ਬੀ- ਬੀਬੀ
ਨਾ ਮੇਰੇ ਕੋ ਫੋ- ਫੁੱਲ ਨੇ ਫੁਲਾ ਲਈ ਕਿਤੇ ਚੁੱਪ ਰਹਿ
ਆਇਆ ਤੇ ਕੋਈ ਵੀ ਨਹੀਂ ਆਉਂਦਾ ਤੇ ਕੋਈ ਵੀ ਨਹੀਂ ਮਗਰ
ਅਜੇ ਤੇ ਕਿ ਬੀਬੀ ਬੀਬੀ ਕਰਦੇ ਦਾ ਮੂੰਹ ਸੁੱਕ ਜਾਂਦਾ
ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ। ਕੱਲ ਸੱਚ ਬੀਬੀ ਗੱਲ ਸੁਣ ਕੱਲ ਜਦੋਂ ਮੈਂ ਕੀਰਤਨ ਸਮਾਗਮ ਤੇ ਗਿਆ ਨਾ ਚੱਕ ਤੇ ਮੈਂ ਉੱਥੇ ਖੜਾ ਸੀ ਤੇ ਮੈਨੂੰ ਨਾ ਉੱਥੇ ਗੇਰੇ ਤੋਂ ਅਹ, ਟੱਕਰੀਆਂ ਮਤਲਬ ਆਂਟੀਆਂ।
ਹੂੰ ਆਹੋ
ਇੰਨੀ ਉਹਨਾਂ ਨੇ ਕਹਿੰਦੀ ਅਮਰਤ ਤੁਸੀਂ ਤੁਹਾਡਾ ਨਾਮ ਅਮਰਤ ਆ ਧਾਮੀ? ਮੈਂ ਕਿਹਾ ਹਾਂਜੀ।
ਆ
ਕਹਿੰਦੀ ਹਾਏ ਅਸੀਂ ਤੇ ਬੀਬੀ ਦੇ ਤੇ ਆਂਟੀ ਦੇ ਵਲੌਗ ਦੇਖ ਦੇਖ ਕੇ ਕਿਤੇ ਪਾਗਲ ਹੋ ਜੀਦਾ।
ਉਹ ਨਾ ਕਿਹਾ ਕਰ ਇਹਨੂੰ ਚਾਂਬਰ ਜਾਣਾ ਇਹਨੇ
ਆ ਤੂੰ ਕਹਿੰਦਾ ਆਂਟੀ ਲੜਦੀ ਕਿੱਦਾਂ ਮੇਰੇ ਨਾਲ
ਓਏ ਉਹ ਬੇਬੇ ਦਾ ਨਾ ਨਾਂ ਲੈ
ਆ ਮੁੱਕ- ਕਹਿੰਦੀ ਉਹ ਕਹਿੰਦੀ ਉਹੀ ਤੇ ਦੇਖੀਦਾ।
ਤभी ਮੈਂ ਆਇਆ ਜਾ ਕੇ
ਕਹਿੰਦੇ ਇੰਨਾ ਪਿਆਰ ਤੁਹਾਡਾ ਆਪਸ ਵਿੱਚ। ਮੈਂ ਕਿਹਾ ਬਹੁਤ ਪਿਆਰ ਕਿ ਚੱਲਾਂ।
ਕਿੱਦਾਂ
ਮੈਂ ਆਇਆ ਮਾਰੇ ਜਾ ਕੇ
ਆ ਜਾ ਫੇ
ਨਹੀਂ ਤੂੰ ਮੇਰੇ ਪਿਛਲੇ ਦੇ ਕਿੱਦਾਂ ਜਾਂਦੇ ਤੁਸੀਂ ਹੈਂ ਮੈਂ ਤੂੰ ਹੀ ਤੂੰ ਗਈ ਪਹਿਲਾਂ ਤੂੰ ਪਹਿਲਾਂ ਗਈ ਆ
ਮੇਰਿਆਂ ਦੇ ਗਏ ਤੁਸੀਂ ਪਹਿਲਾਂ।
ਬੀਬੀ ਚੱਲ ਭੱਲੋਵਾਲ ਜਾਣਾ ਘੁਮਾ ਲਈਏ
ਸ਼ਿਰੇ ਦੇ ਸ਼ਿਰੇ ਦੇ ਸ਼ਰਾਬੀ ਸ਼ਿਰੇ ਤੂੰ ਸ਼ਰਾਬ ਦਿੰਦੇ ਸੀ ਉਹਨੂੰ
ਆ ਦੇ ਲਾ। ਦੇ ਦੇ।
ਮਾਤਾ ਇਹ ਝੂਠ ਆ ਫੇਰ ਚ ਕਾਹਦਾ ਗੁੱਸਾ ਆ? ਪੀਂਦੇ ਆ ਅਗਲੇ ਪੀਂਦੇ ਆ
ਲੈ ਜਾ ਹੁਣ ਕਿੱਥੇ ਚੱਲਾਂ ਤੂੰ
ਜਾਣਾ ਭੱਲੋਵਾਲ ਚਲੀਏ ਘੁਮਾ ਲਈਏ
ਸ਼ਰਾਬ ਪੀ ਕੇ
ਆ ਬੀਬੀ ਚੱਲਾ ਛੱਡ ਕੇ।
ਨਹੀਂ ਤੂੰ ਵੀ ਬਾਗੀ ਤੀਲੀ ਲਾ ਕੇ ਜਾਂਦੇ ਆ।
ਆ ਪੁੱਤ ਬਹਿ ਜਾ ਇੱਥੇ ਨਹੀਂ ਤੇ ਤੇਰੀ ਵੀ ਕੁੱਤੇ ਗਾਣੀ ਵੇਚੀ ਹੋਣੀ ਆ।
ਉਹ ਅਮਰਤ ਤੇਰੇ ਵਿਆਹ ਦੀ ਗੱਲ ਸੁਣਾਵਾਂ ਮੈਂ
ਕਿਹ ਲਿਆਉਣਾ ਤੂੰ?
ਮੈਂ ਆ ਗਿਆ 10 15 ਮਿੰਟ ਚ।
ਓਏ ਸੁਣੇਗਾ ਸ਼ਰਾਬੀਆਂ ਦੀ ਗੱਲ ਸੁਣਾਵਾਂ ਤੇਰੇ
ਇੱਥੇ ਹੀ ਆ। ਹਾਂ।
ਭਾਬੀ ਦਾ ਫੋਨ ਆ ਗਿਆ ਹਰਮੀਤ ਕੌਰ ਜੀ
ਵਿਆਹ ਦੀ
ਪਤਾ ਉਹਨਾਂ ਨੂੰ ਸਾਰਾ।
ਦਾ
ਗੱਲ ਬੜੀ ਕੰਮ ਦੀ ਆ।
ਪਤਾ ਮੈਨੂੰ ਸਾਰਾ ਕੰਮ ਦੀ।
ਉਹ ਪਤਾ ਕੀ ਹੋਇਆ?
ਹਾਂ।
ਇਹ ਤੇ ਉਹ ਅਖੰਡ ਪਾਠ ਸਾਹਿਬ ਦੇ ਭੋਗ ਪਏ ਸੀ ਅਜੇ। ਇਹ ਸਾਰੇ ਆਣ ਕੇ ਮਾਮੇ ਮਾਮਿਆਂ ਦੇ ਮੁੰਡੇ ਆਣ ਕੇ ਸਾਰੇ ਖਾਣ ਪੀਣ ਵਾਲੇ ਸੀ ਉਹ ਅਜੇ ਭੋਗ ਪਿਆ ਹੀ ਡੈਡੀ ਤੇਰੇ ਉਧਰ ਮਹਾਰਾਜ ਦੀ ਬੀੜ ਛੱਡ ਕੇ ਆਏ ਤੇ ਇੱਥੇ ਨਾ ਇਹਨਾਂ ਨੂੰ ਇਹਨਾਂ ਨੂੰ ਲੱਭਿਆ ਵੀ ਸ਼ਰਾਬ ਨਹੀਂ ਅਜੇ ਤੱਕ ਰੱਖੀ।
ਹਾਂ। ਹਾਂ। ਨਾਰਾਜ਼ ਹੋ ਗਏ। ਆਹ ਵਿਆਹ ਮੇਰੇ ਤੇ।
ਹੈਨਾ?
ਆਹ।
ਸ਼ਰਾਬ ਨਹੀਂ ਰੱਖੀ ਫੇਰ ਮੇਰੀ ਗੱਲ ਸੁਣ। ਮੈਨੂੰ ਪਤਾ ਨਹੀਂ ਵੀ ਕੀ ਗੱਲ ਸੀ ਕਿਉਂ ਰੁੱਸੇ ਆ।
ਵਾਹ ਵੇਖ ਲਾ।
ਇੱਧਰ ਦੇਖੀ ਹੁਣ ਮੂੰਹ।
ਆਏ ਬੇਬੀ ਆਂਦੇ
ਪਹਿਲਾਂ ਸੁਣ ਲੈ।
ਨਹੀਂ ਮੇਰਾ ਮੇਰਾ ਮੂੰਹ ਕਾਹਦਾ ਮੈਨੂੰ
ਮੇਰਾ
ਆ ਦੇਖ ਲਾ।
ਪਤਾ ਉਹ ਉਹ ਜਗੀਰੇ ਨੇ ਜਗੀਰਾ ਕਹਿੰਦਾ ਸੀ।
ਫੇਰ ਕੀ ਹੋਇਆ? ਬੇਬੇ ਤੂੰ ਫੇਰ ਪਤਾ ਕੀ ਹੋਇਆ?
ਆਹੋ ਦੱਸ।
ਮੈਂ ਸੁਣਾਉਣੀ ਆ ਨਾ।
ਲੈ
ਤੇ ਉਹਨੇ ਗੱਡੀ ਵੀ ਉਹਨੇ ਲੈ ਕੇ ਦਿੱਤੀ ਆਪਣੇ ਨਾਂ ਤੇ
ਮੈਨੂੰ ਪਤਾ ਹੈ
ਮੈਂ ਸੁਣਾਉਣੀ ਆ ਮੇਰੀ ਸੁਣ ਗੱਲ ਇੱਕ ਮਿੰਟ
ਸਵਿਫਟ ਬੀਬੀ ਦੇ ਦੋਤੇ ਨੇ ਗੱ- ਆਹ!
ਮੇਰੇ ਭਰਾਵਾਂ ਦੀ ਰੀਸ ਨਹੀਂ ਕੋਈ ਕਰ ਸਕਦਾ।
ਮੇਰਿਆਂ ਦੀ ਵੀ ਨਹੀਂ ਕਰਦਾ ਕੋਈ
ਆਹ!
ਕੋਈ ਨਹੀਂ ਕਰ ਸਕਦਾ
ਮੇਰਿਆਂ ਦੀ ਵੀ ਨਹੀਂ ਕਰ ਸਕਦਾ ਕੋਈ
ਆਹ!
ਮੇਰੇ ਭਰਾਵਾਂ ਦੀ ਪੁੱਜ ਬੜੀ ਦੂਰ ਤੀਕ ਆ
ਆਹ!
ਉਹ ਗੱਲ ਤੇ ਗੱਲ ਤੇ ਉੱਥੇ ਹੀ ਰਹਿ ਗਈ ਮੇਰੀ ਗੱਲ ਤਾਂ ਸੁਣੀ ਨਹੀਂ ਅੱਛਾ ਮੈਂ ਕਿਹਾ ਵੀ ਇਹ ਨਾ ਇਹ ਜਦੋਂ ਡੈਡੀ ਤੇਰੇ ਆਏ ਨਾ
ਹਾਂ
ਅੱਜ ਬਣੀ ਗੱਲ।
ਡੈਡੀ ਤੇਰਾ ਆਇਆ ਨਾ ਜਦੋਂ ਮਹਾਰਾਜ ਦੀ ਬੀੜ ਛੱਡ ਕੇ ਇਹ ਬੜੇ ਔਖੇ ਤੇ ਮੈਨੂੰ ਨਹੀਂ ਪਤਾ ਵੀ ਇਹ ਰੁੱਸ ਗਏ ਆ।
ਹਾਂ ਹਾਂ।
ਤੇ ਇਹ ਇੱਥੇ ਗੱਡੀਆਂ ਕੱਢ ਕੇ ਲੈਂਦੇ ਮੈਂ
ਉਸੇ ਜਗੀਰਾ ਹੀ ਸੀਗਾ ਜਗੀਰਾ
ਆ ਜਗੀਰਾ ਜੀ
ਹੁਣ ਸੁਣੀ ਨਹੀਂ ਜਾਂਦੀ।
ਸੁਣ ਲਾ ਹਾਂ ਤੂੰ ਬੋਲਦੀ ਕਾਹਨੂੰ
ਮੈਂ ਸੁਣਦੀ ਆ ਉਹ ਸਾਰਿਆਂ ਦਾ ਪਤਾ ਸੌ ਵਾਰ ਤੂੰ ਸੁਣੀ ਆ।
ਉਹ ਇੱਥੇ ਗੱਡੀ ਇੱਥੇ ਗੱਡੀ ਇੱਥੇ ਗੱਡੀ ਖੜੀ ਕਰ ਦਿੱਤੀ।
ਹਾਂ।
ਤੇ ਮੈਂ ਕਿਹਾ ਵੀ ਇਹ ਚੱਲੇ ਆ ਮੈਂ ਕਿਹਾ ਵੀ ਪਤਾ ਨਹੀਂ ਇਹਨੂੰ ਕੰਮ ਹੋਣਾ ਕੋਈ ਛੇਤੀ ਤੁਰ ਪਏ ਮਾਮੀਆਂ ਵੀ ਨਾਲ ਹੀ ਗੱਡੀ 'ਚ ਬਹਿ ਗਈਆਂ। ਮੈਂ ਭਾਜੀਆਂ ਫੜੀਆਂ ਮੈਂ ਕਿਹਾ ਚੱਲ ਜਾਂਦਿਆਂ ਨੂੰ ਭਾਜੀ ਦੇਣੀ ਬਾਕੀ ਤੇ ਬਾਅਦ 'ਚ ਦੇਣੀ ਆ ਲਿਫਾਫੇ ਫੜੇ।
ਹਾਂ।
ਤੇ ਮੈਂ ਭਾਜੀ ਲੱਗੀ ਫੜਾਉਣ ਤੇ ਉਹ ਕੀ ਕਰਦਾ ਇਹ ਉਹ ਮਾਮੇ ਦਾ ਉਹ ਜਿਹੜਾ ਮੁੰਡਾ ਜਗੀਰਾ ਨਾ ਉਹਨੇ ਭਰਾ ਮੈਨੂੰ ਏਦਾਂ ਧੱਕਾ ਮਾਰ ਕੇ ਪਰੇ ਨਹੀਂ ਸੁੱਟਿਆ।
ਹਾਂ ਆ ਆਹੋ ਆਹੋ। ਅੱਛਾ।
ਮੈਨੂੰ ਪਤਾ ਨਹੀਂ ਵੀ ਕਿਉਂ ਸੁੱਟਿਆ। ਮੈਂ ਕਿਹਾ ਕੀ ਹੋਇਆ ਮਾਮੀਆਂ ਕਹਿਣ ਲੱਗੀਆਂ ਫਿਟੇ ਮੂੰਹ ਤੇਰਾ ਹਜੇ ਮਾਮੀਆਂ ਬੋਲੀਆਂ ਉਹਨੂੰ।
ਹਾਂ।
ਤੂੰ ਤੇ ਏਦਾਂ ਧੱਕਾ ਕਿਉਂ ਮਾਰਿਆ? ਕਹਿੰਦਾ ਭੈਣ ਚੋ ਵਿਆਹ ਕਰਨ ਦੇ ਆ ਕੋ ਵਿਆਹ ਆ ਫਲਾਣ ਟਮਕਾਣ ਸ਼ਰਾਬ ਨਹੀਂ ਮਿਲੀ।
ਅੱਛਾ। ਅੱਛਾ ਆਹੋ।
ਗੱਡੀ ਲਈ ਤੇ ਦੌੜ ਕੇ ਸੱਚੀ ਗੱਲ ਐ ਇਹ।
ਆਹੋ।
ਉਹ ਲੈ
ਨਹੀਂ ਫੇਰ ਭਰਾ ਰੋਕ ਕੇ ਭਰਾਵਾ ਬੋ- ਮੈਂ ਅਸੀਂ ਕਿਹਾ ਬਸ ਖੋਲਣ ਲੱਗੇ ਸੀ ਮਹਾਰਾਜ ਦੀ ਬੀੜ ਛੱਡਣ ਜਾਣੀ ਆ ਭਰਾਵਾ ਰੁੱਸ ਗਏ।
ਫੇਰ ਰੋਕੇ ਭਰਾ ਮਿੰਤਾ ਕਰਕੇ
ਆਹੋ ਉਹ ਓਏ ਉਹ ਜਗੀਰਾ ਹੀ ਸੀਗਾ ਪੀ ਕੇ
ਹੋਰ ਓਏ ਹੈ ਯਾਰ ਜਿਹਨਾਂ ਨੇ ਦੇਖਿਆ ਹੀ ਕੋ ਕਦੀ
ਉਹ ਕਹਿੰਦਾ ਉਹ ਵੇਖ ਲੈ ਕੀ ਕਹਿੰਦਾ ਕਹਿੰਦਾ ਦੇਖ ਲੈ ਉਹਨਾਂ ਨੇ ਦੇਖਿਆ ਹੀ ਕੁਛ ਨਹੀਂ ਤੇ ਇਦਾਂ ਹੀ ਕਰਨਾ ਆ ਦੇਖ ਲੈ।
ਮੈਂ ਚੰਗੀ ਮੇਰੇ ਨਾਲ
ਹਾਂ ਦੇਖਿਆ ਨਹੀਂ ਉਹਨਾਂ ਨੇ ਦੇਖ ਤੁਸੀਂ ਪੀਣ ਜਾਣਦੇ ਤਾਂ ਉਹਨਾਂ ਨੇ ਤਾਂ ਦੇਖਿਆ ਕੱਖ ਨਹੀਂ ਉਹਨਾਂ ਨੇ ਕਿਹਾ, ਹਾਂ
ਟੌਰ ਨਾ ਜਾ ਦੇਖ ਲਾ ਕਰੇ ਚਾਰਾਂ ਦੇ ਡੱਬੇ ਭਰੇ ਪਏ ਮਰਦਵਾਨ
ਹੂੰ
ਹਾਏ ਵੀ।
ਹਾਂ ਟੌਰ ਨਾ ਖਾਈ ਪੀਦਾ ਵਾ।
ਸਾਡੇ ਵੀ ਦੇਖ ਲੈ ਜਾ ਕੇ ਸਾਡੇ ਵੀ ਦੇਖ ਲੈ ਜਾ ਕੇ।
ਕਿੱਥੇ ਬਲਗਣਾ ਦੇ ਪਏ ਆ।
ਬੜੀ ਬੜੀ ਕਰਤੂਤ ਆ ਬੜੀ ਕਰਤੂਤ ਨਹੀਂ ਕ- ਕ- ਕਦੇ ਵਿਆਹ ਲੱਭਦਾ ਨਹੀਂ ਵਿਆਹ ਕਦੇ ਲੱਭਦਾ ਕਦੇ ਲੱਭਦਾ ਨਹੀਂ ਲੱਭਦਾ।
ਹੁਣ ਹੁਣ ਗੱਲ ਨਹੀਂ ਆਈ ਹੁਣ ਗੱਲ ਨਹੀਂ ਆਈ। ਯਾਰ
ਆਹ ਸਹੀ ਗੱਲ ਹੈ ਬੇਬੀ।
ਨਹੀਂ ਨਹੀਂ ਨੌਕਰੀਆਂ ਤਦੇ ਲੱਭਦਾ ਵਿਆਹ ਤਦੇ ਲੱਭਦਾ
ਉਹ ਮੁੰਡੇ ਖਾਂਦੇ ਪੀਂਦੇ ਆ
ਅੱਛਾ ਬੇਬੇ ਲੈ ਬੇਬੇ ਆਹ ਗੱਲ ਨਹੀਂ ਕਹਿਣੀ।
ਇਹੋ ਜਿਹੇ ਦੇ ਵਿਆਹ ਨਹੀਂ ਹੁੰਦੇ। ਮੈਂ ਕਰਕੇ ਦੱਸਗਾ ਬਣ ਵਿਚੋਲੀ।
ਲੈ ਬਣੀ ਆ ਮੈਂ ਤਾਂ ਵਿਚੋਲੀ
ਬੜੀ
ਆ ਨਹੀਂ
ਬਣੀ ਆ
ਆ ਬੱਲੇ
ਬਣੀ ਆ
ਜੇ ਇੱਧਰ ਦੱਸ ਦਿੱਤਾ ਤੇ ਉਹ ਤਾਂ ਕੰਮ ਹੀ ਖਤਮ
ਮੇਰੀ ਸ਼ੇਰਨੀ ਦੇ ਮੇਰੀ
ਬਣ ਕੇ ਦੱਸੇਗੀ ਤੇ ਫੇਰ ਜਾਣਾ ਜੇ
ਹੋ ਜਾਣਾ ਬਣੀ ਆ ਮੈਂ।
ਤੂੰ ਨਾ ਵੇਚ ਆਈ ਤੂੰ ਨਾ ਵੇਚ ਆਈ
ਆਹ ਬੜੀ ਵਾਹ ਬੜੀ ਆ
ਤੂੰ ਨਾ ਵਿੱਚ ਆਈ ਹੈਂ
ਨਹੀਂ ਤੇ ਕੰਮ ਖਤਮ ਹੋ ਜਾਣਾ ਉੱਥੇ ਹੀ।
ਐ
ਇਹ ਗੱਲ ਪਤਾ ਮੈਂ ਕਿਉਂ ਕਹਿਣ ਡਈ ਆ? ਇਹ ਉਹ ਮਾਮੇ ਕਿਤੇ ਮੇਰੇ ਕਿਹੜੇ ਨਹੀਂ ਕੁਛ ਲੱਗਦੇ। ਗੱਲ ਇੱਕ ਦੱਸਣੀ ਮੈਨੂੰ ਧੱਕ
ਨਹੀਂ ਤੇਰੇ ਕੁਛ ਨਹੀਂ ਲੱਗਦੇ
ਨਹੀਂ ਲੱਗਦੇ
ਮੈਨੂੰ ਨਾ ਧੱਕ ਮੈਨੂੰ ਨਾ ਧੱਕੇ ਮਾਰੇ
ਗੱਲਾਂ ਕਰਦੀ ਤੇਰੇ ਕੁਛ ਨਹੀਂ ਲੱਗਦੇ
ਬੀਬੀ ਅੱਜ ਤੋਂ ਬਾਅਦ ਕੁਛ ਨਹੀਂ ਲੱਗਦੇ ਇਹਦੇ ਇਹਨੂੰ ਕਹ
ਮੈਂ ਤਾਂ ਗਿਆ
ਹਾਂ ਇਹਦੇ ਇਹਦੇ ਕੋਈ ਨਹੀਂ ਉਹ ਤਾਂ ਇੰਨੀ ਇੱਜ਼ਤ ਕਰਦੇ ਜਿੰਨੀ ਕਹਿਣ ਦੀ
ਕੁਛ ਨਹੀਂ ਕਰ ਆਹੋ
ਕਿਉਂ ਕਰਦੇ ਕਿਉਂ ਕਰਦੇ ਮੈਂ ਕਰਦੀ ਆ
ਗੱਲ ਮਗਰੋਂ ਕੋਈ- ਇਹ ਗੱਲਾਂ ਕਰਦੀ ਆ ਇਹ ਗੱਲਾਂ ਕਰਦੀ ਆ।
ਦੇਖ ਲਾ। ਤੇ
ਬੇਬੇ ਮੈਂ ਉਹਨਾਂ ਦੀ ਇੱਜ਼ਤ ਕਰਦੀ ਆ ਮੈਨੂੰ ਧੱਕੇ ਮਾਰੇ ਉਹਨਾਂ ਤਾਂ ਮੈਂ ਦੱਸਣੀ ਪੈ ਗਈ ਗੱਲ।
ਅੱਛਾ ਉਹ
ਓ।
ਬੀਬੀ ਕਿਤੇ ਮੈਂ ਨਹੀਂ ਉਦੋਂ ਤੇ ਮੈਂ ਚੜਨੇ ਸੀ
ਸ਼ਰਾਬੀ ਨਹੀਂ ਕੁਛ ਕਰ ਸਕਦੇ
ਆਹੋ ਉਹ ਹੈ ਨਹੀਂ
ਉਹ
ਐ ਐ ਬੱਲੇ ਓਏ ਉਹਨਾਂ ਨੂੰ ਛੱਡ ਕੇ ਉਹ ਸਾਰਾ ਮੁਲਕ ਛੱਡ ਕੇ ਆਉਣ
ਇੱਥੇ ਵਿਚਾਰਾ
ਅੱਛਾ।
ਵਾਲੇ ਆ।
ਚੱਲ ਕਿਉਂ
ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਭਲਵਾਨੀਆਂ ਕਿ ਤੁਹਾਡੇ ਬਣਾਏ ਮੂੰਹ ਨਹੀਂ ਬਣਾਏ ਸੀਗੇ।
ਉਹ ਤੇ ਦੇਖ ਲਾ।
ਉਹ ਮੇਰੇ ਮੂੰਹ ਨਹੀਂ ਬਣਾਏ।
ਦ- ਦਸ ਮੱਝਾਂ ਬੰਨ੍ਹੀਆਂ ਸੀ
ਪਤਾ ਕੀ ਆ
ਇਹ ਤੇਰੀ।
ਨਾ ਹਾਂ ਗੱਲਾਂ ਮਾਰਦਾ ਫਿਰਦਾ
ਇੱਧਰ ਜਲਾਲੇ ਕਿੰਨੀਆਂ ਮੱਝਾਂ ਵੱਜੀਆਂ ਸੀ ਜਲਾਲੇ ਕਿੰਨੀਆਂ ਮੱਝਾਂ ਹੁੰਦੀਆਂ ਸੀ ਉਹ ਵੀ ਦੱਸ ਦੇ।
ਮੈਨੂੰ ਪਤਾ ਹੈ ਉੱਥੇ ਵੀ ਸੀ ਨਾ
ਨਹੀਂ ਮੈਂ ਇੱਕ ਗੱਲ ਦੱਸਾਂ ਚਲੋ ਬਾਕੀ ਹੁਣ ਰਹੀ ਗੱਲ ਉਦਾਂ ਮਜ਼ਾਕ ਲੱਗੇ।
ਸੀਰੀਅਸ ਹੋ ਜਾਣਾ ਕੰਮ
ਪਰ ਬੀਬੀ ਦੇ ਨਾ ਭਰਾ ਸਾਰੇ ਹੀ ਵਧੀਆ ਭਲਵਾਨ ਸੀਗਾ ਇੱਕ ਕਬੱਡੀ ਜਿਹੜਾ ਜਿਹੜਾ ਤਰਸੇਮ ਮਾਮਾ ਉਹ ਏਅਰ ਫੋਰਸ ਚ ਸੀਗਾ।
ਮੇਰੇ ਭਰਾ ਜਿਹੜਾ ਚਲੇਗਾ ਹੀ ਜਾਣਾ ਹੈ, ਅਜੇ ਜਾਣਾ ਹਾਂ। ਤੇ ਮੇਰੇ ਭਰਾ ਜਾਨ ਚ ਜਾਣ ਅਜੇ ਹੁਣ ਯਾਰ ਤਰਸੇਮ ਹੈ ਨਾ ਇਹ ਕਦੀ ਨਹੀਂ ਫੋਨ ਕੀਤਾ ਉਹ ਫੋਨ ਕਰਦਾ ਬੀਬੀ ਤੇਰਾ ਕੀ ਹਾਲ
ਹੂੰ
ਹਾਂ ਨਹੀਂ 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 ਇਹ ਗੱਲ ਵਾਕਿਆ ਸਹੀ ਆ।
ਉਹ ਰੱਖੜੀ ਰੱਖੜੀ ਆਏ ਦਿਨ ਵੀ ਯਾਦ ਕਰਦਾ ਮੈਨੂੰ
ਮੰਮੀ ਦੇ ਭਰਾ ਵੀ ਭਰਾਵਾ ਸਾਰੇ ਵਧੀਆ ਉਹ ਚਲੋ ਖਾਂਦੇ ਪੀਂਦੇ ਨਹੀਂ ਹੈਗੇ ਇੱਕ ਮਾਮਾ ਸਾਡਾ ਖਾਂਦਾ ਪੀਂਦਾ।
ਚੱਲ ਏਦਾਂ ਉਹਦੇ ਗਾੜੀ ਮੁੰਡੇ ਵੀ ਆ ਦੇਖ ਲਿਆ ਉਹ ਵੀ ਕਦੀ ਉਹ
ਨਹੀਂ ਨਹੀਂ ਸਾਰੇ ਵਧੀਆ ਆ ਬੜੀ ਇੱਜ਼ਤ ਕਰਦੇ ਯਾਰ।
ਜਿਹੜਾ ਮੁੰਡਾ ਵੀ ਅੱਗੇ ਜਿਹੜਾ ਕਿ ਭਲਵਾਨੀ ਕਰਦਾ ਉਹ ਮੁੰਡਾ
ਇਹ ਗੱਲ ਦੱਸਾਂ ਇਹ ਜਿਹੜੀਆਂ ਭੈਣਾਂ ਨੂੰ ਭਰਾਵਾਂ ਨਾਲ ਹੀ ਭਾ ਹੁੰਦੇ ਆ ਭਾ ਸਿੱਧੀ ਪੱਧਰੀ ਗੱਲ ਆ।
ਮੈਨੂੰ ਤਾਂ ਮੈਨੂੰ ਤਾਂ ਬਹੁਤ ਭਾਅ ਸੀ ਭਰਾਵਾਂ ਦਾ ਮੈਂ ਤਾਂ ਮੇਰੇ ਭਰਾਵਾਂ ਨੇ ਮੈਨੂੰ ਇੱਥੇ ਰੱਖਿਆ ਤੇ ਮੈਂ ਇੱਥੇ ਕਿੱਥੇ ਰਹਿਣਾ ਹੈਗਾ
ਹਾਂ ਨਹੀਂ ਨਹੀਂ। ਹਾਂ ਨਾ ਹਾਂ।
ਇਹ ਤਾਂ ਮਾਡਲ ਸੀਗੀ ਨਾ ਇਹਨੇ ਚੱਲ ਜਾਣਾ ਬੰਬੇ
ਸਾਰਿਆਂ ਨੂੰ
ਉਹ ਵੇਖ ਲਾ ਕਹਿੰਦਾ ਮਾਡਲ ਸੀਗੀ ਨਾ ਤੂੰ ਆ ਤੇ।
ਚੱਲ ਜਾਣਾ ਇਹਨੇ ਬੰਬੇ ਚੱਲ ਜਾਣਾ ਸੀ, ਬੰਬੇ
ਬੋਲਣ ਕਿਉਂ ਸੀਗੀ ਤੈਨੂੰ ਤੈਨੂੰ ਪਿਛਲੀਆਂ ਗੱਲਾਂ ਦਾ ਨਹੀਂ ਪਤਾ ਤੈਨੂੰ ਪਤਾ
ਆਹ ਬੀਬੀ ਬੜੀ ਪੁੱਠੀ ਗੱਲ। ਤੈਨੂੰ ਨਹੀਂ ਨਾ
ਨਹੀਂ ਮੈਂ ਪਿਛਲੀਆਂ ਨਹੀਂ ਸੁਣਨੀਆਂ।
ਹੂੰ
ਪਤਾ ਆ ਪਤਾ ਆ ਮੈਨੂੰ ਪਤਾ ਸਾਰਾ ਹੀ।
ਨਹੀਂ ਬੀਬੀ ਤੂੰ ਬੰਬੇ ਜਾਣਾ ਸੀ ਉਹਦਾ ਸ਼ੂਟਿੰਗ ਕਰਨ
ਪਤਾ ਸਵਾਹ ਤੈਨੂੰ ਕਾਹਦਾ ਪਤਾ ਤੈਨੂੰ ਕਾਹਦਾ ਪਤਾ ਤੈਨੂੰ ਕਾਹਦਾ ਪਤਾ
ਮੈਨੂੰ ਸਾਰਾ ਹੀ ਪਤਾ ਹੈ
ਤੈਨੂੰ ਕਦਾ ਪਤਾ
ਸਾਹ ਸਾਹ ਪਤਾ ਤੈਨੂੰ।
ਜੇ ਕਿਤੇ ਬੀਬੀ ਇੰਡੀਆ
ਆ ਗੱਲਾਂ ਹੀ ਕਰਨ ਜਾਣਦੀ ਹੋਰ ਨਹੀਂ ਕੁਛ ਵੀ ਹਾਂ।
ਜੇ ਕਿਤੇ ਬੀਬੀ ਬੰਬੇ ਚੱਲ ਜਾਂਦੀ ਤਾਂ ਅਮਿਤਾਭ ਬੱਚਨ ਥੋੜੀ ਚੱਲਣਾ ਸੀ ਫਿਰ।
ਨਹੀਂ ਮੈਂ ਮੈਂ ਆ- ਜੇ ਜੇ ਮੈਂ ਬੇਬੇ ਦੇ ਭਰਾਵਾਂ ਨੂੰ ਕਹਿ ਤਾ ਤੇ ਬੇਬੇ ਦਾ ਮੂੰਹ ਐ ਰੰਗ ਹੋਰ ਵੀ ਕਾਲਾ ਹੋ ਗਿਆ।
ਐ ਲੈ ਕੈਲਾਸ਼ ਬੱਚਨ ਚੱਲਣਾ ਸੀ ਫਿਰ ਤੇ
ਕਿਉਂ ਹੋ ਗਿਆ ਮੈਂ ਮੈਂ ਮੇਰੇ ਮੇਰੇ ਭਰਾ ਨਿੰਦਣ ਵਾਲੇ ਹੈ ਹੀ ਨਹੀਂ
ਤੇ ਮੇਰੇ ਮੈਂ ਤੇ ਹੱਸਣ ਡਈ ਮੇਰੇ ਨੂੰ ਕਿਹਾ ਤੇ
ਹੈ ਹੀ ਨਹੀਂ ਆ ਨਹੀਂ।
ਤੇ ਮੈਂ ਤੇ ਹੱਸਣ ਡਈ ਮੇਰੇ ਨਿੰਦਿਆ ਤੇ ਮੈਂ ਤੇ ਹੱਸਣ ਡਈ ਆ
ਤੈਨੂੰ ਤੈਨੂੰ ਨਹੀਂ ਕੋਈ ਵੀ ਇਹੋ ਜਿਹਾ ਤੂੰ ਜਿੰਨਾ ਮਰਜ਼ੀ ਕਹਿ ਲੈ
ਉਹ ਠੀਕ ਆਪਣੇ ਰਾਣੀ ਸੁੰਦਰਾ ਜੀ ਅਸੀਂ ਮੰਨ ਲਿਆ ਤੁਹਾਨੂੰ।
ਹੂੰ
ਰਾਣੀ ਸੁੰਦਰਾ ਕਰੇ ਰਜਾਈਆਂ।
ਗੋਰੀ ਹੋ ਗਈ ਆ ਓਦਾਂ ਹੁਣ
ਤੂੰ ਤੂੰ ਦੱਸ ਪਿੱਛੇ ਕੰਮ ਦੇ ਬੈਠਾ ਤੂੰ ਤੂੰ ਦੱਸ ਦੱਸ।
ਲਓ।
ਤਾਂ ਹੀ ਮੈਨੂੰ ਬਾਜਾਂ ਮਾਰਦੀ ਵੀ ਆਹ ਕੋਈ ਸੁਣਨਾ ਹੀ ਨਾ ਹੀ ਸੱਦਿਆ ਕਰ ਨਾ ਹੀ ਸੱਦਿਆ ਕਰ।
ਤੂੰ ਕਿਹੜਾ ਤੂੰ ਨਹੀਂ ਸੁਣਾਇਆ? ਤੂੰ ਘੱਟ ਸੁਣਾਇਆ? ਮੇਰੇ ਭਰਾਵਾਂ ਦਾ ਦਵਾ ਦਾ ਨਾਂ ਲੈ ਲਿਆ ਹਲੇ ਦਾ
ਆਹੋ ਕੱਲ ਇਹਨੂੰ ਉਹ ਵਿਚਾਰੀ ਕੀਪਾਂ ਕੀਪਾਂ ਕਰ ਆਹ ਕਦਰ ਕਰ।
ਆ ਦੇ ਆ ਆ ਆ ਆ ਮੇਰੀ ਇੱਜ਼ਤ ਮੈਂ ਤਾਂ ਤੁਹਾਡਾ ਹੋ ਗਿਆ ਲੱਖ
ਤਾਂ ਹੀ ਤਾਂ ਕਿਹਾ ਨਾ ਸੱਦਿਆ ਕਰ। ਤਾਂ ਹੀ ਤਾਂ ਕਿਹਾ ਨਾ ਸੱਦਿਆ ਕਰ ਮੈਨੂੰ ਲਾਗੇ।
ਕਿਹੜੇ ਮੂੰਹ ਤੁਹਾਡਾ
ਲਾਹਨਤ ਚੱਲ ਜਾਓ ਮੇਰੇ ਲਾਗੋਂ ਤੋਂ ਦਫਾ ਹੋ ਜਾਓ ਸਾਰੇ।
ਨਾ ਸਾਡੇ ਮਾਮਿਆਂ ਮੈਂ ਉਦਾਂ ਹੀ ਲੱਗੇ ਆ ਮਾਮਿਆਂ ਮੇਰੇ ਬਹੁਤ ਚੰਗੇ ਆ ਬਹੁਤ
ਬੀਬੀ ਮੈਂ ਤੇ ਪਿਆ ਨਹੀਂ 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 ਨਹੀਂ।
ਨਹੀਂ ਮੇਰੀ ਗੱਲ ਸੁਣ ਨਹੀਂ ਕਿਉਂ ਮੈਂ ਚੰਗੇ ਕਹਿੰਦੀ
ਚੰਗੇ ਪਰ ਮੇਰੇ ਨੂੰ ਵੀ ਕਦੀ ਕਹਿ ਦਿਆ ਕਰ ਚੰਗੇ ਆ
ਆ ਨਹੀਂ ਉਹਨੇ ਚੰਗੇ ਕਿਹਾ ਹਮੇਸ਼ਾ।
ਮੈਂ ਤਾਂ ਮੈਂ ਤਾਂ ਉਹਨਾਂ ਨੂੰ ਕਹਿੰਦੀ ਸਾਂ ਮੈਂ ਕਹਿੰਦੀ ਕਿਤੇ ਆਇਆ ਕਰਨ ਕਿਤੇ ਮਿਲਿਆ ਕਰਨ
ਹਾਂ।
ਇਹ ਕਹਿੰਦੀ ਉਹ ਧਮੋੜੀਆਂ ਵਾ।
ਨਹੀਂ ਤੇਰੇ ਸਾਹਮਣੇ ਕਦੀ
ਆ ਅੱਗ ਲਾਉਂਦਾ ਬੀਬੀ ਦੇ ਲਾ ਕਹਿੰਦਾ ਇਹ ਕਹਿੰਦੀ ਧਮੋੜੀਆਂ।
ਤਮੂੜੀਆਂ ਕਿਹਾ ਤੇ ਫਿਰ ਕਿਹਾ ਜਦੋਂ ਤਮੂੜੀਆਂ ਕਿਹਾ ਫੇਰ ਹੀ ਮੈਂ ਕਿਹਾ ਪਹਿਲਾਂ ਤੁਸੀਂ ਕਿਹਾ ਮੈਂ ਨੀ ਕਿਹਾ
ਤੂੰ ਤੂੰ ਕਿਹਾ ਤਾਂ ਫਿਰ ਕਹਿਣਾ ਸੀ ਨਾ ਵੀ ਹਾਂ ਮੈਂ ਨਹੀਂ ਕਿਹਾ ਦੇਖੇ ਇਹ ਕਹੇ ਸ਼ਰਾਬੀ ਸਿਰੇ ਦੇ ਹੋ ਨਹੀਂ ਤੁਸੀਂ ਲੈ ਕੇ ਦਿੰਦੇ ਸ਼ਰਾਬ
ਚਲੋ ਹੁਣ ਹੱਥ ਮਿਲਾ ਲਓ। ਆ ਦੱਸ ਹਾਂ ਕਿਹੜੀ ਲੈ ਕੇ ਦਿੱਤੀ ਆ?
ਮੈਂ ਪਿਉਂਦੀ ਰਹੀ ਆ ਉਹ ਮੇਰੇ ਤੇ ਨਹੀਂ ਆ ਬੋਤਲਾਂ ਪੇਕਿਆਂ ਤੋਂ ਲਿਆਂਦੀ ਰਹੀ ਮੈਂ
ਜਾਂਦੀ ਰਹੇ ਇੱਕ ਵਾਰ ਇੱਕ ਵਾਰ ਲੈਤੀ ਸੀਗੀ ਖਰੇ ਤੂੰ ਲਿਆਇਆ ਸੀ ਤੇਰਿਆ ਪਊਆ
ਦੇਖ ਲਾ।
ਓਏ ਉਹ ਡੈਡੀ ਤੇਰੇ ਪੀਂਦੇ ਸੀ ਨਾ ਉੱਥੋਂ ਬੋਤਲਾਂ ਫ੍ਰੀ ਮਿਲਦੀਆਂ ਸੀ ਫੌਜ ਤੈਨੂੰ ਪਤਾ ਆਰਮੀ ਚ ਹਨਾ ਹਨਾ
ਇੱਕ।
ਹਾਂ ਮਿਲਦੀਆਂ
ਉੱਥੇ ਸਾਹਮਣੇ ਪਈਆਂ ਸੀ ਡੈਡੀ ਨੇ ਕਹਿਣਾ ਭੈਣ ਚੋ ਇਹ ਕੀ ਮੈਂ ਹੁਣ ਕਹਾਂ ਵੀ ਕਹਿਣਾ ਉਹ ਵਿਚਾਰੇ।
ਹਾਂ।
ਨੂੰ ਕਹਿਣਾ ਵੀ ਏਦਾਂ ਕਹਿ ਤਾ ਉਹ ਜਾਤ ਨੂੰ ਕਹਿਣਾ ਇਹ ਉਹ ਆ ਜਿਹੜੇ ਇਹ ਸ਼ਰਾਬ ਨਹੀਂ ਭੈਣ ਚੋ ਪਿਆਉਂਦੇ ਫਲਾਂ ਸ਼ਰਾਬ ਕਿਉਂ ਨਹੀਂ ਪਿਆਉਂਦੇ ਗੁੱਸੇ ਹੋ ਕੇ ਆ ਜਾਣਾ ਫਿਰ ਬੋਤਲਾਂ ਉਹਨਾਂ ਨੇ ਕਹਿਣਾ ਲੈ ਜਾ
ਹਾਂ। ਹਾਂ।
ਵਿਆਹ ਤੋਂ ਮਗਰੋਂ ਤਾਂ ਨਹੀਂ ਵਿਆਹ ਤੋਂ ਮਗਰੋਂ ਤੁਹਾਨੂੰ ਪੀਤੀ ਨਹੀਂ।
ਜਾ ਜਾ ਚੁੱਕ ਕੇ ਮਾਰ ਮੱਥੇ ਦੇ
ਅਜੇ ਕਹਿੰਦੀ ਕਿ ਮੇਰੀ ਔਲਾਦ ਇੰਨੀ ਸਮਝਦਾਰ ਸੀ ਨਾ ਕਹਿੰਦੀ 8 ਵਜੇ ਮੰਜੇ ਤੇ ਆ ਜਾਂਦੀ ਸੀ।
ਆ ਬੀਬੀ ਨੂੰ ਚੁੱਪ ਕਰਾ ਲਾ।
ਓਏ ਮੈਨੂੰ ਇੱਕ ਗੱਲ ਯਾਦ ਆਈ ਭਾਪੇ ਦੀ ਜਦੋਂ ਅਹ, ਵਿਆਹ ਹੋ ਗਿਆ ਨਾ ਤੇ ਅਗਲੇ ਦਿਨ ਗਏ ਤੇ ਇਹ ਜੀ ਭਰਾਵਾ ਹੁਣ ਉਹਨੇ ਅਹ, ਭਰਾ ਮੇਰਾ ਜਿਹੜਾ ਡੀਐਸਪੀ ਹੈ ਨਾ ਉਹ ਪੀਂਦਾ ਸੀ ਚਲੋ ਉਦੋਂ ਤੇ ਹੁਣ ਤਾਂ ਨਹੀਂ ਪੀਂਦਾ ਉਹਨੇ ਕੀ ਕੀਤਾ ਅੰਦਰ ਬਹਿ ਗਏ ਤੇ ਇਹਦੇ ਅੱਗੇ ਰੱਖ ਦਿੱਤੀ। ਇਹ ਤੈਨੂੰ ਪਤਾ ਜੀਭ ਲਮਕਦੀ ਸੀ ਪੀਣ ਨੂੰ।
ਆਇਆ ਤੇਰੇ ਪੁੱਤ ਵੱਲੋਂ ਕਹਿਣ ਦਈ ਆ।
ਫੇਰ ਕੀ ਹੋਇਆ ਹਾਏ ਪਾਪਾ ਉੱਠ ਕੇ ਮੇਰੇ ਕੋਲ
ਪਤਾ ਮੈਨੂੰ
ਜੀਭ ਕੇ ਲਮਕਦੀ ਆ ਆ ਆ ਹੀ ਦੇਖ ਲਾ ਕਦਰ।
ਚੱਲ ਗੱਲ ਤੇ ਪੂਰੀ ਸੁਣ ਲਿਆ ਕਰ
ਮੈਂ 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 ਏਦਾਂ ਸਾਹਮਣੇ ਬਾਹਰ ਬੈਠੀ ਤੇ ਪਾਪਾ ਤੇਰਾ ਉੱਠ ਕੇ ਆ ਗਿਆ ਕਹਿੰਦਾ ਇਹ ਦੀਪਾ ਪੁੱਤ ਇਹ ਪ੍ਰਾਹੁਣਾ ਪੀਂਦਾ ਹੈ?"
ਹਾਂ।
ਮੈਂ ਮੈਂ ਤੇ ਜੇ ਆਈ ਆ ਇਹਨਾਂ ਦੇ ਕੱਲ ਆਈ ਮੈਨੂੰ ਨੀ ਪਤਾ ਪੀਂਦਾ ਕਿ ਨਹੀਂ ਪੀਂਦਾ।
ਕਹ ਪੀਂਦਾ? ਕਾ ਪੀਂਦਾ ਉਹ ਤਾਂ ਡਰਾਮੇ ਆ।
ਉਹ ਉਹ ਬੜਾ ਦੁਖੀ ਆ ਕਹਿੰਦਾ ਇਹਨੇ ਤੇ ਅੰਮ੍ਰਿਤ ਛਕਿਆ ਤੇ ਪੁੱਤ ਇਹ ਤੇ ਵੀ ਸ਼ਰਾਬ ਪੀਣ ਦੇ
ਹਾਂ।
ਉਹ ਲੈ ਆ ਆਈ ਤੇਰੀ ਲਾਲ ਸਪੁੱਤਰ ਦਾ ਰੇ ਸਪੁੱਤਰਾਂ ਦੀ ਚੱਚਾ ਐ
ਮੈਂ ਚੁੱਪ ਕਰ ਗਈ। ਆ ਆ ਇਹ ਮੇਰੇ ਪੁੱਤ ਮੈਂ ਤੇ ਏਦਾਂ ਰੱਖੇ ਓਦਾਂ ਰੱਖੇ ਆ ਹੀ ਪੁੱਤ।
ਹੂੰ ਕੋਈ ਗੱਲ ਨੀ।
ਆ ਬੀਬੀ ਇਹਨੂੰ ਚੁ- ਬੀਬੀ ਨੂੰ
ਇੱਕ ਅਮਰਧਾਰੀ ਕੁੜੀ ਦੇ ਨਾਲ ਏਦਾਂ।
ਚੱਲ ਹੈ ਹੈ ਬੱਲੇ ਅੰਮ੍ਰਿਤਧਾਰੀਏ
ਬੱਲੇ ਅੰਮ੍ਰਿਤਧਾਰੀ
ਸਾਰੇ ਮੁਲਕ ਦੀਆਂ ਚੁਗਲੀਆਂ ਤੇਰੇ ਕੋਲ
ਨਹੀਂ ਬੀਬੀ ਓਦਾਂ ਦੋ
ਅਮਰਤ ਗਏ
ਉਹ ਚਲਾ ਤੂੰ ਮੇਰੇ ਗੱਲ ਕਰ ਦਫਾ ਹੋ ਜਾ
ਮੇਰੀ ਓਦਾਂ ਮੇਰੀ ਗੱਲ ਤੇ ਸੁਣ ਮੇਰੀ ਗੱਲ ਤੇ ਸੁਣ ਲੈ ਓਦਾਂ ਇਹ ਦੋ ਜੰਮੇ ਓਦਾਂ।
ਮੈਂ ਬਲੌਗ ਦੀ ਸਮਾਪਤੀ ਕਰਨੀ ਆ।
ਵਧੀਆ ਚਲੋ ਹੋਰ ਸੁਧਰ ਗਏ
ਦੋ ਨੂੰ ਰੰਗ ਲਾਤਾ
ਤਾਂ ਮੈਂ ਨਹੀਂ ਦੋ ਜੰਮੇ ਤਾਂ ਫੇਰ ਕੀ ਹੋਇਆ?
ਆਹੋ ਦੱਸ।
ਇਹ ਓਦਾਂ ਤਾਂ ਕਹਿੰਦੀ 8 ਵਜੇ ਘਰੇ ਆ ਜਾਂਦੇ ਰਹੇ ਇੱਕ ਤੇ ਇੱਕ ਡਿੱਗਦਾ ਕਦੀ ਉੱਥੇ ਨਾਲੀ 'ਚ ਪਿਆ ਹੁੰਦਾ ਰਿਹਾ
ਤੁਹਾਡੀ
ਆਪਣੀ ਦੱਸਦਾ ਹੀ ਨਹੀਂਗਾ
ਮੈਂ ਏਦਾਂ ਥੋੜੀ ਨਾਲੀਆਂ ਥੋੜੀ ਡਿੱਗਦਾ ਰਿਹਾ।
ਬੀਬੀ ਤੈਨੂੰ ਕਹਾ ਬਸ ਕਰ ਮੇਰੇ ਤੋਂ ਨਹੀਂ ਟਾਈਮ
ਨਾ ਨਾ। ਚਲੋ ਚਲੋ ਭਰਾ ਤੁਸੀਂ
ਫਿਰ ਏਦਾਂ
ਤੁਸੀਂ ਜਿੱਤੇ ਅਸੀਂ ਹਾਰੇ ਪਾਰੀ ਕਰ ਦੇ।
ਜਿੱਤੇ ਤੇ ਆਈ ਹਾਰੇ ਭਰਾਵਾ ਬਸ ਪਾਰੇ
ਏਦਾਂ ਕਰਦੇ ਏਦਾਂ ਹੱਥ ਖੜੇ ਕਰਦੇ
ਮੈਂ ਤੇਰੇ ਸਾ ਤੂੰ ਮੇਰਾ ਸਾਥ ਦਿਆ ਕਰ ਮੈਂ ਤੇਰਾ ਇਹ ਹੈ ਨਹੀਂ ਤੇਰੇ ਜਿੰਨਾ ਮਰਜ਼ੀ।
ਏਦਾਂ ਹੱਥ ਖੜੇ ਕਰਦੇ ਏਦਾਂ ਹੱਥ ਖੜੇ ਕਰ ਏਦਾਂ।
ਕਿਉਂ ਕਰਾਂ ਮੈਂ?
ਕਿਉਂ ਕਰੇ ਬਈ?
ਕਿਉਂ ਕਰਾਂ ਓਏ ਕਿਉਂ ਕਰਾਂ ਮੈਂ ਮੈਂ ਐ ਕਰਾਂਗੀ।
ਕਹਿ ਦੇ ਕਿ ਮੈਂ ਹਾਰ ਗਈ।
ਹਾਂ।
ਫੇਰ ਫੇਰ ਕਿਉਂ ਕਿਹਾ ਮੈਂ ਹਾਰ ਗਈ?
ਬਸ ਕਰਦੇ ਖੜੇ
ਕਿਉਂ ਕਿਹਾ ਹਾਰ ਗਈ ਆਪੇ ਕਿਹਾ ਹਾਰ ਗਈ ਮੈਂ ਤੇ ਕਹਿੰਦੀ ਜਿੱਤ ਗਈ।
ਕਿਉਂ ਹਾਰ ਗਈ ਕਿਉਂ ਹਾਰ ਗਈ? ਨਹੀਂ ਉਹ ਨਹੀਂ ਉਹ ਹੁਣ ਤੁਹਾਡਾ ਹੁਣ ਤਾਂ ਮੂੰਹ ਤੋਂ ਬਣ ਲਾਈ ਆ ਕੁਛ ਮੂੰਹ ਲੂਣ ਲੂਣ ਲਾ ਨਹੀਂ ਲੂਣ ਲਾਲ ਬਣਨਾ ਹੀ ਆ ਮੂੰਹ ਨੂੰ।
ਆਹ ਕਹ ਜੱਟੀ ਚੁੱਪ ਤਾਂ ਨਹੀਂ ਰਹਿ ਸਕਦੀ। ਆਹੋ।
ਲੂਣ ਲਾਣ
ਅੱਛਾ ਲੂਣ ਮਲਿਆ ਮੇਰੇ ਮੂੰਹ ਨੂੰ
ਹਾਂ ਲੂਣ ਬਲਿਆ
ਹਾਂ
ਨਹੀਂ ਅਸੀਂ ਖੋਤਿਆਂ ਨੂੰ ਲੂਣ ਦੇਣ ਦੀ ਪਤਾ ਤੂੰ
ਹਾਂ
ਹੋਰ ਕੀ ਆ?
ਖੋਤੇ ਹੀ ਖੋਤੇ ਤੋਂ ਵੀ ਵੱਧ ਕੇ ਹੈਗਾ ਤੁਸੀਂ ਹੈ?
ਹਾਂ ਚੁਗਲੀਆਂ ਸਾਰੇ ਮੁਲਕ ਦੀਆਂ।
ਗੱਲਾਂ ਕਿੱਧਰ ਨੂੰ ਕਿੱਧਰ ਨੂੰ ਲੈ ਜਾਂਦੀ।
ਨੇ ਤੇ ਕਿੱਧਰ ਨਾ ਕਿੱਧਰ ਮੇਰੇ ਭਰਾ ਨੂੰ ਨਿੰਦਿਆ ਜਾ ਕੇ ਦੇ ਲਾ
ਦੇਖ ਲਾ ਯਾਰ ਮੈਨੂੰ ਬੜਾ ਦੁੱਖ ਲੱਗਾ ਯਾਰ।
ਚੱਲ ਬੀਬੀ ਰੋਈ ਨਾ ਹੁਣ ਉਹ ਨਹੀਂ ਹੋਣਾ
ਹੂੰ, ਦੁੱਖ ਲੱਗਦਾ ਹੀ ਆ ਲੱਗਦਾ ਨੀ ਆਪਣਾ ਤਾਂ ਕਿੱਦਾਂ ਲੱਗਦਾ ਏਦਾਂ ਹੀ ਲੱਗਦਾ ਸਾਰੇ ਸਾਰਿਆਂ ਨੂੰ
ਲੱਗਦਾ ਨਾ? ਲੱਗਦਾ?
ਚੱਲ ਬੀਬੀ ਰੋਈ ਨਾ ਹੁਣ
ਲੱਗਦਾ ਸਾਰਿਆਂ ਨੂੰ ਲੱਗਦਾ।
ਦੇ ਲਾ ਇਹ ਹੁੰਦਾ ਪਿਆਰ ਬੀਬੀ ਅਜੇ ਤੱਕ ਵੀ ਗੱਲ ਨਹੀਂ ਸੁਣਦੀ।
ਮੇਰੇ ਭਰਾ ਦਾ ਕਿਸੇ ਨੂੰ ਮਾੜੀ ਚੰਗੀ ਆਂਹਦੇ ਨੇ ਅਜੇ ਅਜੇ ਵੀ ਉਹਨਾਂ ਦੀਆਂ ਦੇਖ ਲੈ ਏਦਾਂ ਹੀ ਆ।
ਹਾਂ।
ਕੋਈ ਸ਼ੱਕ ਪਿੰਡ 'ਚ ਪੁੱਛ ਕੇ ਦੇਖ ਲਓ।
ਨਹੀਂ ਨਹੀਂ ਸਾਰੇ ਵਧੀਆ ਆ।
ਇਹ ਕਿਸੇ ਨੂੰ ਮਾੜੇ ਚੰਗੀ ਕਦੀ ਨਹੀਂ
ਕੱਲ ਪੁੱਛਦੇ ਪਏ ਸੀ ਮੈਂ ਕਿਹਾ ਬੀਬੀ ਭੱਲੋਵਾਲ ਤੋਂ ਆ ਕਹਿੰਦੇ ਕਿਹਨਾਂ ਚੋਂ?
ਹੂੰ
ਮੈਂ ਕਿਹਾ ਸੋਤਿਆਂ ਚੋਂ। ਕਹਿੰਦੇ ਅੱਛਾ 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 ਵਧੀਆ ਪਰਿਵਾਰ ਆ। ਮੈਂ ਕਿਹਾ ਹਾਂਜੀ ਹਾਂਜੀ ਹਾਂਜੀ। ਤੇ
ਤੇ ਉਦਾਂ ਬਸ ਪਿੱਛੇ ਹੀ ਕਰਨਾ ਪਈ ਚੋਰੀਆਂ ਉਦਾਂ
ਰਾਮ ਜਾਦਾ ਤੂੰ ਕੁੱਤੇ ਮੈਂ ਹੁਣ ਇਹਦੀ ਨਾਲ ਅਰਦਾਸ ਬਿਲਕੁਲ ਨਹੀਂ ਕਰਦੀ। ਲੱਭ ਲਈ ਲੱਭ ਲਈ ਵਿਆਹ
ਲੱਭ ਲਈ ਪਿਆ
ਮੈਂ ਬੈਠੀ ਆ।
ਉਹ ਕਿੱਥੇ ਬੈਠੀ ਵਿਆਹ ਜ਼ਿਆਦਾ
ਮੇਰੀਆਂ ਅਰਦਾਸਾਂ ਹੋ ਗਈਆਂ ਪੂ- ਮੇਰੀਆਂ ਅਰਦਾਸਾਂ ਹੋ ਗਈਆਂ ਪੂਰੀਆਂ ਦੱਸਣਾ ਨਹੀਂ ਆਪਾਂ
ਮੈਂ ਤਾਂ ਇਹ ਬੀਬੀ ਨੂੰ ਕਿਹਾ ਹੀ ਨਹੀਂ ਇੱਕ ਵੀ ਵਾਰ।
ਵਿਆਹ ਫੇ
ਅਰਦਾਸਾਂ ਪੂਰੀਆਂ ਸਾਰੀਆਂ ਹੀ, ਦੱਸਣਾ ਨਹੀਂ ਬਸ।
ਨਾ
ਦੱਸਣਾ ਨਹੀਂ ਆਪਾਂ
ਬੀਬੀ ਇਹ ਉਹੀ ਤੇ ਨਹੀਂ ਕਿਤੇ ਉਹਦੇ ਉਹ ਪਿੱਛੇ ਕੁਹਾੜੀਆਂ ਜਿਹੀਆਂ ਪਈਆਂ ਜਿਹੜੀਆਂ ਤੇਰੇ ਭਰਾ ਲੁੱਟਾਂ ਖੋਹਾਂ ਕਰਨ ਨੂੰ ਖੜਦੇ ਰਹੇ ਉਹ ਵੀ ਦੇ ਕੇ ਤੈਨੂੰ ਉਹਦੇ ਪਿੱਛੇ।
ਇਹ ਜਿਹੜਾ ਨੇ ਬਸ ਕਰ ਬਸ ਕਰ ਬਸ ਕਰ
ਆਹੋ ਉਹ ਰੱਖ ਗਏ।
ਕੀ ਕਰਦੇ ਰਹੇ?
ਲੁੱਟਾਂ ਖੋਹਾਂ।
ਹੈਂ?
ਲੁੱਟਾਂ ਖੋਹਾਂ।
ਕੀ ਕਹਿੰਦਾ?
ਲੁੱਟ ਖੋ।
ਮੇਰਾ ਮੇਰੇ ਭਰਾ ਕਰਦੇ।
ਆਹੋ ਕਹਿੰਦੀ ਕੁਹਾੜੀਆਂ ਘੋੜੀਆਂ ਕਹਿੰਦਾ ਇੱਥੇ ਛੱਡ ਗਏ।
ਬੀਬੀ ਆ ਗੱਲਾਂ
ਤੇ ਸਾਡੇ ਘਰ ਆਏ ਲੋਕ ਪੜਨ ਹਾਂ ਹੂੰ
ਅਸੀਂ ਆਉਣੇ ਦਈਦੇ ਸਾਡੇ ਕਈ ਕੁੱਖ ਨਹੀਂ ਗਰੀਬਾਂ ਖਾਣਾ ਸੀ
ਕਹਿ ਜੇ ਲੁੱਟਣ ਆਏ ਹੁੰਦੇ ਤਾਂ ਲੁੱਟ ਕੇ ਜਾਣਾ ਸੀ ਹੈ
ਹੂੰ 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 ਦੇਖ ਲੈ ਦੱਸ ਕੋਈ
ਸਾਡੇ ਕਈ ਕੁੱਖ ਨਹੀਂ ਭਰਾ ਗਰੀਬ ਬੰਦੇ ਅਸੀਂ
ਚੱਲ ਬੀਬੀ ਬਾਏ ਬਾਏ
ਗੱਲ ਨਹੀਂ ਕੋਈ ਗੱਲ ਨਹੀਂ ਭਰਾਵਾ ਇਹ ਅਸੀਂ ਸੱਚੀ ਗੱਲ ਨਹੀਂ
ਕੋਈ
ਆਏ ਹਾਏ, ਦੇਖ ਲੈ ਹੁਣ ਹੱਥ ਵੀ ਜੋੜ ਲਏ ਇਹਨਾਂ ਨੇ ਏਡੀਆਂ
ਲੱਗੇ
ਮੂੰਹ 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 ਤੇ ਲਾਲ ਹੋ ਗਿਆ ਸੀ ਉਹਦਾ।
ਚੀਜ਼ਾਂ
ਕਹਿੰਦਾ ਲਾਲ ਹੁੰਦਾ
ਕਿੱਦਾਂ ਭਰਾਵਾ ਲਾਲ।
ਕਿਆ ਹੋਣਾ ਹੀ ਆ ਫੇ।
ਲਾਲ ਏਦਾਂ ਹੁੰਦਾ ਆਪਣੇ ਨੂੰ ਮੇਰੇ ਮੇਰੇ ਭਰਾਵਾਂ ਨੂੰ ਮਾੜਾ ਕਿਹਾ।